ਆ ਲਓ ਜੀ ਪਾਣੀ। ਮੈਂ ਤੁਹਾਨੂੰ ਇੱਕ ਗੱਲ ਯਾਦ ਕਰਾਉਣੀ ਸੀਗੀ, ਵੈਸੇ ਤਾਂ ਤੁਹਾਡੇ ਯਾਦ ਹੀ ਨਹੀਂ ਹੋਣੀ।
ਬੋਲੋ।
ਤੁਹਾਨੂੰ ਪਤਾ ਨਾ, ਸਾਡਾ ਸਭ ਤੋਂ ਫੇਵਰੇਟ ਫੈਸਟੀਵਲ ਆਉਣ ਵਾਲਾ ਕਰਵਾ ਚੌਥ।
ਹੂੰ।
ਹੁਣ ਕੀ ਮੈਨੂੰ ਨਾ ਨਵਾਂ ਸੂਟ ਤੇ ਥੋੜ੍ਹੇ ਉਹ ਦਵਾ ਦਿਓ ਨਾ ਸਮਾਨ ਸਮੂਨ ਜਿਹਾ, ਨਾਲੇ ਤਾਂ ਮੇਕਅਪ ਦਾ ਖਤਮ ਹੋਇਆ ਪਿਆ, ਜਵੈਲਰੀ ਵੀ ਖਤਮ ਹੋਈ ਪਈ ਆ।
ਸੰਦੀਪ, ਇੰਨੇ ਖਰਚੇ ਕਰਨ ਨੂੰ ਕੀ ਹੋਇਆ ਯਾਰ? ਤੈਨੂੰ ਪਤਾ ਤਾਂ ਹੈਗਾ ਹੁਣ ਹਰੇਕ ਚੀਜ਼ ਦਾ ਕਿਸ਼ਤ ਚੱਲੀ ਜਾਂਦੀ ਆ। ਤੂੰ ਐਂ ਕਰੀ, ਇੱਕ ਅੱਧਾ ਸੂਟ ਲੈ ਲਈ, 1000 1100 ਰੁਪਏ ਦਾ ਬਹੁਤ ਆ।
1000 1100 ਦਾ ਕਿਹੜਾ ਸੂਟ ਆਉਂਦਾ? ਉਹ ਤਾਂ ਘਰੇ ਪਾਉਣ ਵਾਲਾ ਵੀ ਨਹੀਂ ਆਉਂਦਾ ਹੁਣ।
ਹੁਣ 1100 ਰੁਪਏ ਥੋੜਾ, ਮੇਰੀ ਮਾਂ ਨੇ ਸਾਰੀ ਉਮਰ ਕੱਢਤੀ।
ਉਹ ਪਹਿਲਾਂ ਵਾਲਾ ਜ਼ਮਾਨਾ ਸੀ ਜੀ, ਤੁਸੀਂ ਅੱਜ ਦੇ ਟਾਈਮ ਨੂੰ ਦੇਖ ਕੇ ਚੱਲੋ। ਆਹ ਗਵਾਂਢਣ ਵੀ 2000 2500 ਵਾਲੇ ਸੂਟ ਘਰੇ ਪਾਉਂਦੀ ਹੈ, ਮੈਨੂੰ ਵਰਤਾਂ ਨੂੰ ਵੀ 1000 1500 ਵਾਲਾ ਸੂਟ।
ਉਹ ਕਿਸੇ ਦਾ ਦੇਖ ਕੇ ਆਪਦਾ ਨਹੀਂ ਢਾਹੀਦਾ, ਜਿਹੇ ਜਿਹੇ ਆਪਾਂ ਹੈਗੇ ਉਵੇਂ ਰਹਿ ਲੈ। ਕੋਈ ਨਾ, ਜਦੋਂ ਉਹ ਟਾਈਮ ਆ ਗਿਆ ਹੋਰ ਪਾ ਲਈ, ਹੁਣ ਹਜੇ ਸਾਰ ਲੈ। ਕਿਸ਼ਤਾਂ ਤਾਂ ਸਿਰ ਤੇ ਆਈਆਂ ਖੜੀਆਂ ਨੇ, ਕੰਮ ਪਹਿਲਾਂ ਹੀ ਨਹੀਂ ਖੁੱਲੇ ਹੈਗੇ।
ਤੁਹਾਡੇ ਨਾ 5-6 ਸਾਲਾਂ ਤੋਂ ਮੈਂ ਇਹੀ ਡਾਇਲੋਗ ਸੁਣਦੀ ਆਈ ਹਾਂ, ਪਤਾ ਨਹੀਂ ਕਦੋਂ ਤੁਸੀਂ ਠੀਕ ਹੋਣਾ, ਕਦੋਂ ਮੈਨੂੰ ਢੰਗ ਦਾ ਸੂਟ ਮਿਲੂਗਾ। ਪਾਪ ਲੱਗਦਾ ਹੁੰਦਾ, ਨਾਲੇ ਕਹਿੰਦੇ ਹੁੰਦੇ ਘਰ ਵਾਲੇ ਦੀ ਉਮਰ ਲੰਬੀ ਹੁੰਦੀ ਹੁੰਦੀ ਹੈ। ਜੇ ਜਿੰਨੀ ਮੈਂ ਸੋਹਣੀ ਲੱਗੂ ਨਾ, ਜਿੰਨਾ ਤੁਸੀਂ ਮੈਨੂੰ ਸਮਾਨ ਦਵਾਓਗੇ, ਓਨੀ ਤੁਹਾਡੀ ਕਮਾਈ 'ਚ ਬਰਕਤ ਆਊਗੀ। ਹਾਂ।
ਉਹ ਸਮਾਨ ਹੀ ਨਹੀਂ, ਦਵਾਵਾਂ ਕਿੱਥੋਂ? ਜੇ ਪੈਸੇ ਹੋਣਗੇ ਫੇਰ ਹੀ ਉਹ। ਨਾਲੇ ਮਕਲਾਵਾ ਲੱਗੂ ਤੇਰਾ ਪਾਪ, ਊਈਂ ਹੋਰ ਹੀ ਨਾ ਤਾਂ ਉਹ ਕਰਨ ਲੱਗ ਜਾ ਕਰ ਯਾਰ।
ਨਹੀਂ ਦਵਾਉਣਾ।
ਮੈਂ ਤੈਨੂੰ ਕਹਿ ਜਿਹੜੀ ਬਿਹਾਰੀ ਦੀ ਗੱਲ, ਆਪਦਾ ਇੱਕ ਅੱਧਾ ਸੂਟ ਲੈ ਲਈ, 1000 1100 ਰੁਪਏ ਵਾਲਾ ਬਹੁਤ ਹੈ। ਜਿਹੇ ਜਿਹੇ ਆਪਾਂ ਹੈਗੇ ਆ, ਆਪੇ ਹੀ ਸੋਹਣੇ ਲੱਗੀ ਜਾਵਾਂਗੇ। ਇਹ ਤਾਂ ਉਹ ਉਹਦਾ ਤਾਂ ਬਈ ਘਰ ਵਾਲਾ ਮੁਲਾਜ਼ਮ ਹੈ, ਆਪ ਹੀ ਪਾਈ ਜਾਵੇ।
ਆਹੋ, ਮੇਰੇ ਘਰ ਵਾਲੇ ਨੂੰ ਪਹਿਲਾਂ ਤਾਂ ਮੁਲਾਜ਼ਮ ਕਹਿ ਕੇ ਵਿਆਹਿਆ ਗਿਆ ਸੀਗਾ ਵੀ ਨੌਕਰੀ ਕਰਦਾ ਹੈ। ਮੈਨੂੰ ਕੀ ਪਤਾ ਸੀ ਵੀ ਕਿਹੜੀ ਨੌਕਰੀ ਕਰਦਾ ਇਹ। ਮੇਰੇ ਤਾਂ ਸਾਰੇ ਚਾਅ ਹੀ।
ਐ ਤਾਂ ਫਿਰ ਤੇਰੇ ਘਰਦਿਆਂ ਨੇ ਵੀ ਕਿਹਾ ਸੀ ਮੂੰਹ 'ਚ ਜ਼ਬਾਨ ਨਹੀਂ, ਹੁਣ ਤਾਂ ਤੂੰ ਕੈਂਚੀ ਵਾਂਗੂ ਚੱਲਦੀ ਐ।
ਫਿਰ ਹੱਕ ਲਈ ਤਾਂ ਬੋਲਣਾ ਪੈਂਦਾ ਨਾ, ਹੁਣ ਸਾਡਾ ਹੱਕ ਹੈ ਇਹ, ਤੁਸੀਂ ਸਾਡਾ ਹੱਕ ਵੀ ਮਾਰਤਾ।
ਉਹ ਬਹਿ ਜਾ ਵੱਡੀ ਕ੍ਰਾਂਤੀਕਾਰੀ, ਪਤਾ ਮੈਨੂੰ ਤੇਰੇ ਹੱਕਾਂ ਦਾ।
ਜੇ ਤੈਨੂੰ ਪਤਾ ਹੁੰਦਾ ਨਾ, ਬਿਨਾਂ ਬੋਲੇ ਸਾਰਾ ਕੁਝ ਲਿਆ ਕੇ ਦਿੰਦਾ।
ਨਾਲ ਤਾਂ ਨਾ ਨਾਟਕ ਜੇ ਦੇਖਣੇ ਬੰਦ ਕਰ ਦੇ। ਆ ਜਿਹੜੇ ਤੂੰ ਚਲਿੱਤਰ ਜੇ ਸਿੱਖਦੀ ਆ ਨਾ, ਸਾਰੇ ਛੋਟ ਬੀਬੀਆਂ ਜਾਣੇ ਤੂੰ ਸਿੱਖਦੀ ਆ, ਕਦੇ ਆਹ ਹੋ ਗਿਆ, ਕਦੇ ਆਹ ਹੋ ਗਿਆ। ਪਹਿਲਾਂ ਨਹੀਂ ਤੈਨੂੰ ਕਦੇ ਆਹ ਆਈ ਇੰਨਾ ਬੋਲਣ ਦੀ।
ਕੀ ਬੋਲਣ ਦੀ ਆਈ ਜੀ? ਨਾਰਮਲ ਗੱਲ ਕਹੀ ਹੈ, ਤੁਸੀਂ ਤਾਂ ਐਵੇਂ ਭੱਜ ਕੇ ਪੈ ਜਾਂਦੇ ਹੋ। ਹਾਂ, ਤੁਹਾਨੂੰ ਪਤਾ ਵੀ ਮੈਨੂੰ ਲੜ ਕੇ ਜਿੱਤਣਾ ਆਉਂਦਾ, ਸੋ ਬਸ ਬੋਲਣ ਜਾਣਦੇ ਹੋ, ਹੋਰ ਤਾਂ ਕੁਝ ਆਉਂਦਾ ਨਹੀਂ ਹੈਗਾ।
ਜਾਣਨ ਦੀ ਕੀ ਗੱਲ ਹੈ ਫਿਰ? ਹੁਣ ਤੈਨੂੰ ਕਿਹੜਾ ਪਤਾ ਨਹੀਂ ਵੀ ਖਰਚੇ ਕਿੰਨੇ ਨੇ, ਕਿਵੇਂ ਮੈਨੇਜ ਹੁੰਦੇ ਨੇ।
ਓਏ ਯਾਰ, ਖਰਚੇ ਏਡੀ ਕਿੱਡੀ ਗੱਲ ਹੈ, ਸਾਲ ਬਾਅਦ ਤਿਉਹਾਰ ਆਉਂਦਾ ਹੈ, ਇੱਕ ਸੂਟ ਵੀ ਨਹੀਂ ਲੈ ਕੇ ਦੇ ਸਕਦੇ?
ਉਹ ਵਿਆਹ ਸ਼ਾਦੀ ਹੁੰਦਾ, ਸੂਟ ਪਹਿਲਾਂ ਤਾਂ ਲੈ ਕੇ ਹਟੀ ਆ ਯਾਰ। ਆਹ ਅਲਮਾਰੀ ਅੱਗ ਲਾਉਂਦੀ ਆ, ਖੋਲ ਕੇ ਦੇਖ ਲੈ, ਸਾਹ ਨਹੀਂ ਆਉਂਦਾ ਇਹਨੂੰ।
ਕਿੰਨੇ ਕ ਪੰਜ ਛੇ ਕੁ ਹੋਣਗੇ, ਇੰਨੇ ਕਿੰਨੇ ਕੁ ਨੇ? ਨਾਲੇ ਉਹ ਤਾਂ ਹੁਣ ਇੰਨੇ ਇੰਨੇ ਸਾਲਾਂ।
ਓਹੋ ਹੋ, ਰਹਿਣ ਦੇ ਰਹਿਣ ਦੇ, ਸਾਰਾ ਸਾਲ ਨਹੀਂ ਮੁੱਕਣੇ ਜੇ ਰੋਜ਼ ਇੱਕ ਸੂਟ ਦਾਨ ਕਰੇ। ਸਾਹ ਨਹੀਂ ਆਉਂਦਾ ਇਹਨੂੰ।
ਤੁਸੀਂ ਨਹੀਂ ਦਵਾਉਣਾ ਨਾ, ਸਾਫ਼ ਸਾਫ਼ ਮਨਾ ਕਰ ਦਿਓ, ਐਵੇਂ ਫਾਲਤੂ ਨਾ ਬੋਲੋ।
ਊਈਂ ਕਲੇਸ਼ ਕਰਨਾ ਹੁੰਦਾ ਬਸ, ਜਿਹੜੀ ਗੱਲ ਹੈ।
2, 3, 4, 5, 6।
ਆਹਾ, ਹਾਏ, ਮੇਰੇ ਮਾਈਏ ਨੇ ਸੰਧੂਰੀ ਪੱਗ ਬੰਨ੍ਹ ਰੱਖੀ ਆ।
ਅੱਛਾ, ਸੋਹਣੀ ਲੱਗਦੀ ਆ।
ਬਾਹਲਾ ਸੋਹਣਾ ਲੱਗਦਾ। ਹਾਂ ਜੀ।
ਭੁਲਾਤਾ ਹਾਂ।
500 ਰੁਪਇਆ ਦਿਓ।
ਤੇਰੇ ਕੋਲੇ ਪੈਸੇ ਮੰਗਣ ਤੋਂ ਬਿਨਾ ਹੋਰ ਕੋਈ ਕੰਮ ਨਹੀਂ ਹੁੰਦਾ।
ਦੇਖੀ, ਮੈਂ ਇੰਨੀ ਸੋਹਣੀ ਤੇਰੀ ਤਾਰੀਫ ਕਰੀ ਆ ਵੀ ਮੇਰਾ ਮਾਈਆ ਸੋਹਣਾ ਲੱਗਦਾ ਗਾ। ਦੇ ਦੇ 500 ਰੁਪਇਆ ਨਾਲ ਕਿਉਂ ਐਡੀ ਦਾ ਗੁੱਟੀ ਲਈ ਬੈਠਾਗਾ?
ਓਏ ਮੰਗ ਕੇ ਲਿਆਇਆ, ਕਿਸੇ ਤੋਂ ਵਿਆਜ ਤੇ ਲਿਆਇਆ, ਦੇਣੇ ਨੇ।
ਕਿਹਦੇ?
ਉਹ ਗੱਡੀ ਵਾਲਿਆਂ ਦੇ ਦੇਣੇ ਆ।
ਫਿਰ ਦੇ ਦੀ, 500 ਰੁਪਏ ਨਾਲ ਘੱਟਦੇ ਨੇਗੇ? ਦੇਖ, ਨਾਲੇ ਵਰਤ ਆ ਰਹੇ ਨੇ, ਮੈਂ ਤੇਰੇ ਹੀ ਵਰਤ ਰੱਖੂ, ਤੇਰੀ ਉਮਰ ਲੰਬੀ ਹੋਊ, ਤੇਰੀ ਖਾਤਰ ਮੈਂ ਭੁੱਖੇ ਮਰਦੇ, ਤੂੰ ਮੈਨੂੰ 500 ਰੁਪਏ ਵੀ ਨਹੀਂ ਦੇ ਸਕਦਾ ੜੀ। ਉਹੀ ਗੱਲਾਂ।
500 ਨਾਲ ਮੇਰੀ ਉਮਰ ਵੱਧ ਜੂ?
ਬਹੁਤ ਲੰਬੀ ਉਮਰ ਹੋ ਜੂ। ਬਾਬਾ ਜੀ ਉਹਦੀ ਸੁਣ ਲੈਂਦੇ ਨੇ ਜਨਾਨੀਆਂ ਦੀ ਤੇ ਜਿਹੜੀਆਂ ਆਪਦੇ ਘਰ ਵਾਲੇ ਵਾਸਤੇ ਵਰਤ ਰੱਖਦੇ ਨੇ, ਐ ਉਮਰ ਵੱਧਦੀ ਆ। ਨਾਲੇ ਫਿਰ ਪੈਸੇ ਕਮਾਉਣ ਤੇ ਜਿੰਨੇ ਮਰਜ਼ੀ ਪੈਸੇ ਕਮਾਈ ਚੱਲ।
ਚੱਲ ਫਿਰ ਘੱਟ ਬੋਲ। 2, 3, 4, 5।
ਹਾਂ, ਇਹ 500 ਦਾ ਸੂਟ ਹੋ ਗਿਆ। 200।
ਸੂਟ ਨਹੀਂ ਹੋਇਆ, ਮੇਰੀ ਗੱਲ ਸਮਝ ਲੈ ਸਮਾਰ ਕੇ।
ਹਾਂ।
250 ਦਾ ਤਾਂ ਲਿਆਈ ਸੂਟ।
250 ਦਾ ਕੀ ਸੂਟ ਆਊਗਾ? ਲੀਰਾ ਘਰੇ ਪਾਉਣ ਵਾਲਾ ਸੂਟ ਵੀ ਨਹੀਂ ਆਉਂਦਾ 250 ਦਾ।
ਸੋਹਣੇ ਆ, ਸੇਲਾਂ ਲੱਗੀਆਂ ਪਈਆਂ।
ਸੇਲ ਵਾਲਾ ਸੂਟ ਲਿਆ ਹੁਣ ਵਰਤਾਂ ਤੇ ਪਾਉਣ ਨੂੰ।
ਦੀਵਾਲੀ ਵਰਤਾਂ ਕਰਕੇ ਹੁਣ ਸੇਲਾਂ ਲੱਗ ਰਹੀਆਂ। 250 ਦਾ ਲਿਆਈ ਸੂਟ।
ਹਾਂ।
ਭੁੱਖੀ ਨਾ ਮਰੀ ਜਾਈਂ। ਕੋਲੋ ਜਿਹਾ ਸੋਹਣਾ ਲੱਗਦਾ, ਗੋਲ ਮੋਲ ਜਿਹਾ। ਨਹੀਂ ਫਿਰ ਤੂੰ ਪਤਲੀ ਹੋ ਜਾਏਂਗੀ। ਸੇਬ ਸੂਬ ਲਿਆਈ।
ਕਿੰਨੇ ਦੇ?
250 ਦਾ, 200 ਦਾ ਸਮਾਨ ਲਈ, 50 ਬਚਾ ਲਈ।
50 ਦਾ ਕੀ ਕਰੇਂਗਾ ਤੂੰ?
ਜਮਾ ਕਰ।
ਕਿਉਂ, ਆਥਣੇ ਮਟਰ ਪਨੀਰ ਦੀ ਸਬਜ਼ੀ ਨਹੀਂ ਬਣਾਉਂਗੀ ਵਰਤ ਵਾਲੇ ਦਿਨ? ਨਾਲੇ ਮਟਰ ਪਨੀਰ ਦੀ ਸਬਜ਼ੀ, ਚੌਲ ਮੁੱਕ ਰਹੇ ਨੇ, ਚੌਲ ਲਿਆਈ ਕਿਲੋ, ਚੌਲ ਬਣਾਉਂਗੀ।
ਲਿਆਈ ਕੱਲ।
ਅੱਲਾ, ਹੱਦ ਹੋ ਗਈ ਯਾਰ, 500 ਰੁਪਏ ਚ ਇੰਨਾ ਕਿੰਨਾ ਕੁ ਕੁਛ ਲਿਆਉਂਗੀ ਮੈਂ?
ਓਏ ਹੈ ਨਹੀਂ ਹੋਰ, ਮੈਂ ਆ ਵੀ ਮਸਾਂ ਲਿਆਇਆ।
200 ਹੋਰ ਦੇ ਦੇ।
ਨਾ ਨਾ।
200 ਦੇ ਦੇ।
ਮੈਂ ਕਿਸ਼ਤ ਭਰਨੀ ਆ, ਮੈਨੂੰ ਨਹੀਂ ਪਤਾ।
ਜੀ।
ਜਾ ਭਾਗ ਜਾ।
200। ਖੰਡ ਨਹੀਂ ਹੈਗੀ ਜੀ? ਨਹੀਂ ਹੈਗਾ, ਦੇ ਦੇ।
100 ਲੈ ਜਾ ਚੱਕ।
100 ਹੋਰ ਦੇ ਦੇ, ਇੱਕ ਨੋਟ ਦੇ ਦੇ, ਦੇ ਦੇ, ਕੋ ਕਰਦਾ ਵਾ ਉਹੀ।
ਪਤਾ ਨਹੀਂ ਕਿਹੜਾ ਦਿਨ ਸੀ ਜਿੱਦੇ ਤੇਰੇ ਨਾਲ ਨੰਦ ਲੈਤੇ ਗਏ। ਤੂੰ ਤਾਂ ਮੇਰੀ ਉਮਰ ਵੱਧ ਜੂ ਹੈ ਨਾ, ਮੇਰੇ ਵਾਸਤੇ ਹੀ ਕਰਦੀ ਐ ਉਹ। ਬੋਲੀ ਜੀ ਹੈ ਤਾਂ ਚੰਗੀ ਐ।
ਹਾਂ।
ਕਿਉਂ ਇਹ ਉਂਗਲ ਵੱਢੇਂਗੀ? ਟਿਕ ਜਾ।
ਨਹੀਂ, ਇਹ ਨਿਸ਼ਾਨ ਪੈ ਗਏ ਮੇਰੇ।
ਆਹੋ ਨੀ, ਤੈਨੂੰ ਪਤਾ ਅਮਰੋ ਬਾਗੀ।
ਕਿਹਦੇ ਨਾਲ?
ਅਰੇ ਆਪਦੇ ਖਸਮ ਨਾਲ ਚੰਡੀਗੜ੍ਹ ਵਾਗੀ।
ਹਾਂ।
ਹੋਰ ਬੈਲਣੇ, ਮੈਨੂੰ ਤਾਂ ਸੋਚ ਲੱਗ ਰਹੀ ਆ।
ਜੀ ਇਹ ਖਬਰ ਮੇਰੇ ਤੋਂ ਸਕਿੱਪ ਕਿਵੇਂ ਹੋ ਗਈ? ਮੈਂ ਤਾਂ ਹੈਰਾਨ ਆ। ਤੇ ਤੈਨੂੰ ਕਿਹਨੇ ਦੱਸਿਆ?
ਮੈਂ ਉਹਨਾਂ ਦੇ ਘਰੇ ਗਈ ਸੀ, ਉਹਨਾਂ ਦੀ ਬੁੜੀ ਮਿਲੀ ਸੀ। ਮਹਾ ਅੰਬੋ, ਤੁਹਾਡੀ ਬਹੂ ਕਿੱਥੇ ਆ? ਕਹਿੰਦੀ ਕੀ ਕਰਨਾਗਾ?
ਹਾਂ।
ਮਹਾ ਅਸੀਂ ਨਾ ਵਰਤਾਂ ਦੇ ਕੱਪੜੇ ਲੈਣ ਜਾਣਾਗਾ, ਵੀ ਕਿੱਥੇ ਆ ਗਈ? ਮੈਂ ਤਾਂ ਨਾ ਭੇਤ ਸੇਤ ਲੈਣ ਗਈ ਸੀ ਵੀ ਕਹੇ ਜਿਹੇ ਕੱਪੜੇ ਕੁੱਪੜੇ ਲੈ ਕੇ ਆਈ ਆ। ਅਸਲ 'ਚ ਨਾ ਪਤਾ ਕੀ ਆ ਪੜੀ, ਮੇਰੇ ਤਾਂ ਢਿੱਡ 'ਚ ਗਰੋਲਾ ਉੱਠ ਰਿਹਾ ਹੁਣ ਵੀ ਕਿਹੜੇ ਵੇਲੇ ਕਿਸੇ ਦੇ ਘਰੇ ਲੜਾਈ ਪਵਾ ਦਾਂ।
ਮੇਰੀ ਗੱਲ ਸੁਣਨੀ, ਸੂਟ ਲੈ ਆਈ ਤੂੰ ਵਰਤਾਂ ਦਾ?
ਭਾਲਦੀ ਆ ਸੂਟ। ਸਾਡੇ ਵਾਲਾ ਤਾਂ ਕਹਿੰਦਾ 500 ਰੁਪਇਆ ਲੈ ਲਾ, ਉਸੇ 'ਚ ਹੀ ਸੂਟ ਲੈ ਲਈ, ਉਸੇ 'ਚ ਹੀ ਕਾਂਟੇ ਲੈ ਲਈ।
500 ਦਾ ਤਾਂ ਅੱਜ ਕੱਲ ਚੁੰਨੀ ਨਹੀਂ ਆਉਂਦੀ ਹੈਗੀ ਸੂਤੀ।
ਨਹੀਂ,
ਤੂੰ ਵਰਤਾਂ ਦਾ ਸੂਟ ਬਣਾਉਣ ਨੂੰ ਫਿਰਦੀ ਆ।
ਮੇਰੇ ਘਰ ਵਾਲੇ ਦਾ ਹੱਥ ਟਾਈਟ ਆ ਬੜੀ, ਸਾਡਾ ਕੰਮ
ਨਹੀਂ, ਉਹਦਾ ਤਾਂ ਹੱਥ ਟਾਈਟ ਹੀ ਰਹਿੰਦਾਗਾ। ਤੂੰ ਕਹਿ ਦਿਆ ਕਰ ਕਿ ਵੀ ਤਿਉਹਾਰ ਤਾਂ ਸਾਲ 'ਚ ਇੱਕ ਵਾਰੀ ਆਉਂਦਾ।
ਚੱਲ ਕੋਈ ਨਾ, ਤਿਉਹਾਰ ਤਾਂ ਆਪਾਂ ਮਨਾ ਲਾਂਗੇ, ਕੋਈ ਨਾ ਕਿਸੇ ਤੋਂ ਫੜ ਫੁੜ ਲਵਾਂਗੇ ਪੈਸੇ ਸੂਟ ਵਾਸਤੇ। ਤੂੰ ਮੈਨੂੰ ਐਂ ਦੱਸ, ਕੋਈ ਇਹੋ ਜਿਹਾ ਬੰਦਾ ਦੱਸ ਅਮਰੋ ਤੋਂ ਬਿਨਾਂ ਜਿਨ੍ਹਾਂ ਦੇ ਘਰੇ ਲੜਾਈ ਪਵਾ ਦਈਏ।
ਲੈ, ਪਾਲੀ ਕੇ ਜਾ, ਜਾ ਕੇ ਉਂਗਲ ਲਾ ਕੇ ਆ ਉਹਨੂੰ। ਨੀ ਆ ਕਾਂਟੇ ਇਹ ਕਿੱਥੋਂ ਲੈ ਕੇ ਆਈ ਆ?
ਇਹ ਤਾਂ ਮੁੱਲ ਦੇ ਨੇ, ਦੁਕਾਨ ਤੋਂ ਲਈਆਂ 50 ਰੁਪਏ ਦੇ।
ਆਈ ਉਹਨੂੰ ਉਂਗਲ ਲਾ ਕੇ ਆ ਪਾਲੀ ਨੂੰ ਜਾ ਕੇ ਕਿ ਮੇਰੇ ਘਰ ਵਾਲੇ ਨੇ ਵਰਤਾਂ ਤੇ ਬਣਵਾ ਕੇ ਦਿੱਤੇ ਆ। ਬਸ ਇਸੇ ਗੱਲ ਦਾ ਸਿਆਪਾ ਪੈ ਜਾਊਗਾ, ਮਾੜੀ ਜਿਹੀ ਤੀਲੀ ਲਾਉਣ ਦੀ ਲੋੜ ਆ, ਆਥਣੇ ਭਾਂਬੜ ਦਾ ਆਪੇ ਹੀ ਨਿਕਲ ਜੂ।
ਸੋਨੇ ਦੇ?
ਹਾਂ, ਕਿ ਲੱਗਦੇ ਨੇ, ਮੈਂ ਤਾਂ ਦੇਖ ਤਾਂ ਹੀ ਤੈਨੂੰ ਪੁੱਛਿਆ, ਤੂੰ ਦੱਸਿਆ ਮੈਨੂੰ ਤਾਂ ਸੋਨੇ ਦੇ ਲੱਗਦੇ ਨੇ।
ਸੌਂਖਾ?
ਸੱਚੀ ਕਹਿਣੀ ਆ, ਮੇਰੇ ਘਰ ਤੱਕ ਗਿਆਟ ਸੁਣੂ ਉਹਨਾਂ ਦਾ ਤਾਂ।
ਚੱਲ ਫਿਰ ਤੂੰ ਐਂ ਕਰ, ਤੂੰ ਕਰ ਕੰਮ, ਹੱਥ ਨੇ ਤੈਨੂੰ ਖੁਸ਼ਖਬਰੀ ਦੂੰ। ਮੈਂ ਹੁਣ ਜਾਵਾਂ ਪਾਲੀ ਕੇ?
ਹਾਂ ਜਾ, ਚੰਗੀ ਤਰ੍ਹਾਂ ਉਂਗਲ ਲਾ ਕੇ ਆਈ, ਕੋਈ ਕੱਚ ਨਾ ਛੱਡ ਕੇ ਆਈ।
ਚੰਗਾ।
ਹਾਂ, ਐ ਫਿਰ ਦਿੰਦੇ ਬਣ ਥੜ ਕੇ ਫਿਰਨ ਨਹੀਂ ਦਿੰਦੀਆਂ ਕਿਤੇ।
ਹਾਂ ਚੰਗਾ। ਚਾਹ ਨਹੀਂ ਬਣਾਉਂਦੀ?
ਚਾਹ ਤਾਂ ਅੱਜ ਦੁੱਧ ਹੀ ਨਹੀਂ ਲੈ ਕੇ ਆਇਆ।
ਚੱਲ ਕੋਈ ਨਾ, ਠੀਕ ਆ, ਚੰਗਾ।
ਚੰਗਾ।
ਪਾਲੀ
ਆ ਜਾ।
ਹਾਂ, ਬੋਲਦੀ ਆਂ, ਕੀ ਹੋ ਗਿਆ?
ਕੁਛ ਨਹੀਂ ਹੋਇਆ, ਸਿਆਪਾ ਤੜਕੇ ਤੜਕੇ।
ਕੀ ਹੋ ਗਿਆ ਬੱਲਣੇ, ਕੀ ਪੰਗਾ ਪਾ ਲਿਆ?
ਕੋਈ ਨਹੀਂ ਪੰਗਾ ਪਾਇਆ, ਹੁਣ ਬਹਿ ਜਾ, ਤੜਕੇ ਦੀ ਲੱਗੀ ਆ ਮੈਂ ਤਾਂ ਆਪ ਇੱਥੇ ਕੰਮ।
ਪਰ ਉਹ ਕੰਮ ਤਾਂ ਕਰਨੀ ਨਾ ਤੂੰ ਹੀ ਅੱਕੀ ਰਹਿਣੀ ਆ। ਮੈਂ ਸਾਰੇ ਕੰਮ ਨਿਬੇੜ ਕੇ ਵਿਹਲੀ ਹੋ ਕੇ ਤਿਆਰ ਹੋ ਕੇ ਵੀ ਆ ਗਈ, ਦੇਖ ਚੱਲੀਏ।
ਹਾਏ, ਹੁਣ ਕਰਾਈ ਨਹੀਂ ਸਿਉਣੇ ਦੇ?
ਹਾਂ, ਸੋਹਣੇ ਨੇ।
ਸੋਹਣੇ ਨੇ।
ਤੂੰ ਆਹ ਪਾਈ ਫਿਰਦੀਆਂ ਨੇ, ਦੂਜੇ ਸੋਨੇ ਦੇ ਨਹੀਂ ਪਾਏ?
ਬਸ ਨਹੀਂ, ਉਹ ਤਾਂ ਬੈਂਕ 'ਚ ਧਰੇ ਹੋਏ ਨੇ, ਤਾਂ ਕਰਕੇ ਉਹ ਸਿਉਣਾ ਵਾਲਾ ਸੀ ਨਾ ਮੇਰੇ।
ਨਾ ਇਹ ਤਾਂ ਹਨਾ ਆਹ ਸੀਗਾ, ਕੁਛ ਕੁ ਪੈਸੇ ਮੈਂ ਜੋੜ ਰੱਖੇ ਸੀਗੇ ਜਿਹੜੇ ਮੰਮੀ ਹੋਰੀ ਦੇ ਕੇ ਜਾਂਦੇ ਹੁੰਦੇ ਨੇ, 3-3 4-400 ਰੁਪਈਆ, ਤੇ ਕੁਛ ਤੇਰੇ ਬਾਈ ਨੇ ਪਾਤੇ। ਇਹ ਅਸੀਂ ਹੁਣ ਕਰਾਏ ਨੇ, ਕੱਲੇ ਕਾਂਟੇ ਕਰਾ ਲਏ। ਉਹ ਕਹਿੰਦਾ ਵੀ ਇਹਦੇ ਨਾਲ ਦਾ ਹਾਰ ਤੈਨੂੰ ਫੇਰ ਕਰਾ ਦੂੰਗਾ।
ਸੱਚੀ?
ਹਾਂ, ਇਹ ਬਣੇ ਨੇ ਮੈਨੂੰ ਲੱਗਦਾ ਅੱਧੇ ਤੋਲੇ ਤੋਂ ਘੱਟ ਨੇ ਥੋੜੇ ਜਿਹੇ, ਇਹ 60,000 ਦੇ ਬਣੇ ਨੇ। 60 ਤੋਂ ਪਤਾ ਨਹੀਂ ਵੱਧ ਨੇ, ਪਤਾ ਨਹੀਂ ਘੱਟ ਨੇ, ਐਵੇਂ ਮੈਨੂੰ ਤਾਂ 60 ਹੀ ਦੱਸਿਆ ਉਹਨੇ।
ਮੈਨੂੰ ਲੱਗਦਾ ਨਾ ਕਰਵਾ ਚੌਥ ਕਰਕੇ ਬਣਵਾ ਕੇ ਦਿੱਤੇ।
ਹਾਂ, ਗਿਫਟ ਦਿੱਤਾ ਹਜੇ ਦੀਵਾਲੀ ਵਾਲਾ, ਕਹਿੰਦਾ ਸੂਟ ਫੇਰ ਲਿਆ ਦੂੰਗਾ ਮੈਨੂੰ। ਦੋ ਸੂਟ, ਇੱਕ ਪੈਰਾਂ ਦੀਆਂ, ਇੱਕ ਆਹ।
ਸੱਚੀ?
ਕਰਵਾ ਚੌਥ ਦੇ ਗਿਫਟ ਆ। ਇੱਕ ਸੂਟ ਦੇ ਮੈਨੂੰ ਪੈਸੇ ਦੇ ਗਿਆ, ਕਹਿੰਦਾ ਤੂੰ ਪਾਲੀ ਨੂੰ ਲੈ ਜੀ, ਨਾਲ ਲੈ ਆਈ ਜਾ ਕੇ। ਮੈਂ ਤੈਨੂੰ ਤਾਂ ਕਹਿਣਾ ਹੀ ਆ ਵੀ ਅੱਜ ਆਪਾਂ ਚੱਲੀਏ, ਲੈ ਕੇ ਆਈਏ ਸੂਟ।
ਨਹੀਂ, ਤੂੰ ਜਦੋਂ ਕੁਆਰੀ ਹੁੰਦੀ ਸੀ, ਤੂੰ ਕਾਹਦੇ ਵਰਤ ਰੱਖਦੀ ਹੁੰਦੀ ਸੀ ਜਾਂ ਤੂੰ ਕੀ ਪੂਜਾ ਪਾਠ ਕਰਦੀ ਹੁੰਦੀ ਸੀ?
ਮੈਂ ਤਾਂ ਬਸ ਇਹੀ ਕਹਿੰਦੀ ਹੁੰਦੀ ਸੀ ਬਾਬਾ ਜੀ ਨੂੰ ਵੀ ਬਾਬਾ ਜੀ ਮੇਰੇ ਘਰ ਵਾਲਾ ਸੋਹਣਾ ਮਿਲ ਜੇ ਮੈਨੂੰ। ਸੋਹਣਾ ਤਾਂ ਨਹੀਂ ਹੈਗਾ, ਵੀ ਚੱਲ ਐ ਵੀ ਸ਼ੌਂਕ ਪੂਰੇ ਕਰ ਦਿੰਦਾ।
ਮੇਰੇ ਘਰ ਵਾਲਾ ਤਾਂ ਨਾ ਮੇਰਾ ਇੱਕ ਵੀ ਸ਼ੌਂਕ ਨਹੀਂ ਪੂਰਾ ਕਰਦਾ। ਸਾਲ ਬਾਅਦ ਆ ਇੱਕੋ ਹੀ ਵਰਤਾਂ ਦਿਨ ਆਉਂਦਾ ਨਾ ਆਪਣਾ, ਤੜਕੇ ਸੂਟ ਨੂੰ ਕਿਹਾ ਦੀ ਇੰਨਾ ਇੰਨਾ ਕੁਝ ਬੋਲ ਕੇ ਗਿਆ।
ਫਿਰ ਹੁਣ ਕੀ ਬਣ ਸਕਦਾ? ਫਿਰ ਤੂੰ ਵਰਤ ਰੱਖਦੀ ਨਹੀਂ?
ਵਰਤ ਤਾਂ ਰੱਖੂੰਗੀ, ਵਰਤ ਤਾਂ ਕਿਉਂ ਹੁਣ ਉਹੀ ਗੱਲ, ਛੇਵਾਂ ਸੱਤਵਾਂ ਵਰਤ ਹੋ ਗਿਆ। ਕਿੰਨੇ ਵਰਤ ਹੁੰਦੇ ਆ ਕਹਿੰਦੇ?
ਇਹ ਤਾਂ ਆਪਦੀ ਮਰਜ਼ੀ ਦੇ ਹੁੰਦੇ, ਜਿੰਨੇ ਮਰਜ਼ੀ ਰੱਖ ਲਾ।
ਵਰਤ ਤਾਂ ਬੜੀ ਮੈਂ ਰੱਖੂੰਗੀ, ਐਂ ਤਾਂ ਫਿਰ ਇੱਕੋ ਇੱਕ ਤਾਂ ਆਪਣੇ ਕੋਲ ਦਿਨ ਹੁੰਦਾ, ਨਾਲੇ ਉਹ ਤਾਂ ਉਹਦੀ ਚੂਰੀ ਚਾਰੀ ਖਾ ਲੈਂਦੇ, ਫਲ ਫਰੂਟ ਖਾ ਲੈਂਦੇ।
ਦੇਸੀ ਘਿਓ ਮੰਗਾ ਲਿਆ ਤੁਸੀਂ?
ਨਹੀਂ, ਲਿਆ ਕੇ ਦਊਗਾ।
ਅਸੀਂ ਤਾਂ ਲਿਆਂਦਾ, 600 ਰੁਪਏ ਦਾ ਕਿਲੋ ਦਿੱਤਾ ਨਹੀਂ ਇਹ।
ਅੱਛਾ।
ਹੋਰ।
ਕਿਹੜੀ ਡੇਅਰੀ ਤੋਂ ਲਿਆਂਦਾ ਤੁਸੀਂ?
ਆਹ ਜਿਹੜੇ ਆ ਗਾਂ ਵਾਲੀ ਡੈਰੀ ਨਹੀਂ ਹੈਗੀ ਬਾਬੇ ਵਾਲੀ, ਇੱਥੋਂ ਲਿੱਤਾ।
ਹਾਂ। ਚਲੋ ਉਹ ਤਾਂ ਛੱਡ, ਤੂੰ ਤਾਂ ਦੇਖੀ ਯਾਰ, ਮੇਰੇ ਘਰ ਵਾਲਾ ਤਾਂ ਮੈਨੂੰ ਕੁਝ ਨਹੀਂ ਦਵਾਉਂਦਾ। ਤੂੰ ਸਮਝਾ ਸਮਝੂ ਦਿਆ ਕਰ ਤੇਰੇ ਘਰ ਵਾਲੇ ਨੂੰ, ਕਹਦੇ ਮਾੜਾ ਮੋਟਾ ਸਿਰ ਪਲੋਸ ਦੇ ਉਹਦਾ।
ਇਹ ਬਸ ਨਹੀਂ, ਮੇਰੇ ਵਾਲਾ ਬਥੇਰਾ ਪਹਿਲਾਂ ਹੀ ਕਰਦਾ ਹੁੰਦਾ ਸੀ, ਫਿਰ ਮੈਂ ਦਬਕਾ ਦਿੱਤਾ ਸੀ, ਮੈਂ ਮੇਰੇ ਪਿੰਡ ਵਾਲਿਆਂ ਨੂੰ ਬੁਲਾ ਲੂੰਗੀ।
ਕਿਹੜਾ ਦਬਕਾ ਨੀ?
ਆਹੀ ਵੀ ਹਨਾ ਵੀ ਜਾਂ ਤਾਂ ਮੇਰੇ ਰੀਝਾਂ ਪੂਰੀਆਂ ਕਰਦੇ, ਨਹੀਂ ਮੈਂ ਤਲਾਕ ਦੇ ਕੇ ਵਗ ਜਾ।
ਮੈਂ ਕਹਿ ਕੇ ਦੇਖਾਂ ਅੱਜ ਇਹਨੂੰ ਆਥਣੇ।
ਬਈ ਦੇਖ, ਆਪਣੀ ਜ਼ਿੰਮੇਵਾਰੀ ਤੇ ਕਹਿ ਕੇ ਦੇਖੀਂ, ਕਿਤੇ ਕਲੇਸ਼ ਨਾ ਪੈ ਜੇ।
ਕਿਉਂ?
ਹੋਰ ਹੁਣ ਬੰਦਿਆਂ ਦਾ ਪਤਾ ਨਹੀਂ ਹੁੰਦਾ ਵੀ ਕਦੋਂ ਪਾਸਾ ਪਲਟਦਾ ਨੇ ਹੈਗਾ। ਤੂੰ ਪਿਆਰ ਨਾਲ ਬੋਲਿਆ ਕਰ ਉਹਦੇ ਨਾਲ, ਪਿਆਰ ਨਾਲ ਰਿਹਾ ਕਰ।
ਪਿਆਰ ਨਾਲ ਹੀ ਰਹਿਣੀ ਹੈ ਮੈਂ।
ਸਾਡੇ ਵਾਲੇ ਨਾਲ ਤਾਂ ਕੱਲ ਮੇਰੀ ਖੜਕ ਗਈ ਤੀ। ਮੈਨੂੰ ਕਹਿੰਦਾ ਅੱਜ ਨਹੀਂ, ਕਹਿੰਦਾ ਕਰਾ ਕੇ ਲਿਆਉਂਦੇ ਕਾਂਟੇ, ਕਹਿੰਦਾ ਕੱਲ ਨੂੰ ਚੱਲਾਂਗੇ।
ਹਾਂ।
ਕਹਿੰਦਾ ਨਾਲੇ ਵੀ ਥੋੜੇ ਦਿਨ ਰਹਿ ਜਾਣਗੇ ਉਦੋਂ ਨੂੰ। ਮੈਂ ਕਿਹਾ ਚੁੱਪ ਕਰਕੇ ਅੱਜ ਜਾਣਾ ਵਗ ਜਾਂਦੀ, ਮੁੜ ਕੇ ਮੈਂ ਤਾਂ ਕਰਾਉਂਦੀ।
ਤੂੰ ਰੋਬ ਨਾਲ ਰੱਖਦੀ ਆਪਦੇ ਘਰ ਵਾਲੇ ਨੂੰ?
ਨਾ, ਰੋਬ ਨਾਲ ਨਹੀਂ ਰੱਖਦੀ, ਕਦੇ ਕਦੇ ਜੇ ਰੋਬ ਚੱਲ ਜਾਂਦਾ ਮੇਰਾ, ਨਹੀਂ ਤਾਂ ਫਿਰ ਮੇਰੇ ਗੁੱਤਨੀ ਚ ਪੈਂਦੀਆਂ ਨੇ।
ਮੇਰਾ ਤਾਂ ਨਾ ਕੁਝ ਵੀ ਨਹੀਂ ਚੱਲਦਾ।
ਨਹੀਂ, ਕੁਛ ਚੱਲੇ ਚਾਹੇ ਨਾ ਚੱਲੇ, ਅਕਲ ਹੈਗੀ ਤੇਰੇ ਕੋਲ?
ਹੈਗੀ ਹੈ।
ਹਾਂ, ਬਸ ਫਿਰ ਉਹ ਚਲਾ।
ਫਿਰ ਉਹਦੇ ਭਾਅ ਦੀ ਤਾਂ ਨਹੀਂ ਹੈਗੀ, ਉਹ ਤਾਂ ਬੇਮੱਤੀ ਓ ਕਹਿੰਦਾ ਮੈਨੂੰ।
ਓਹੋ, ਮੇਰੀ ਗੱਲ ਸੁਣ, ਪਹਿਲਾਂ ਮੇਰੇ ਘਰ ਵਾਲਾ ਵੀ ਮੈਨੂੰ ਇਹੀ ਕਿਹਾ ਕਰਦਾ ਸੀ, ਤੀਵੀਆਂ ਦੀ ਗੁੱਤ ਪਿੱਛੇ ਮੱਤ ਹੁੰਦੀ ਆ, ਇਹਨਾਂ ਨੂੰ ਅਕਲ ਨਹੀਂ, ਇਹ ਸੁੱਡਲ ਹੁੰਦੀਆਂ ਨੇ, ਇਹਨਾਂ ਨੂੰ ਬਸ ਕੰਮ ਤੱਕ ਮਤਲਬ ਹੁੰਦਾ, ਇਹਨਾਂ ਤੋਂ ਘਰ ਦੇ ਕੰਮ ਕਰਾਓ, ਫਲਾਨਾ ਢਿਮਕਾ, ਹੀ ਭੌਂਕੀ ਜਾਂਦਾ ਰਹਿੰਦਾ ਸੀਗਾ। ਫਿਰ ਪਤਾ ਇੱਕ ਦਿਨ ਕੀ ਹੋਇਆ ਭਾਈ, ਮੈਂ ਮੰਗਿਆ ਸੂਟ, ਮੈਂ ਕਿਹਾ ਜੀ ਮੈਂ ਸੂਟ ਲੈ ਕੇ ਆਉਣਾ। ਕਹਿੰਦਾ ਮੇਰੇ ਕੋਲੇ ਨਹੀਂ ਪੈਸੇ ਪੂਸੇ ਹੈਗੇ, ਰੋਜ਼ ਹੀ ਸੂਟ ਭਾਲਦੀ ਰਹਿੰਦੀ ਆ ਤੂੰ। ਕਹਿੰਦਾ 500 ਰੁਪਇਆ ਲੈ ਜਾ ਉੱਥੋਂ ਲੈ ਆਈ। ਤੈਨੂੰ ਵੀ ਐਂ ਕਹਿੰਦਾ ਹੁੰਦਾ?
ਹਾਂ, ਨਹੀਂ 500 ਦਾ ਕਾਹਨੂੰ, ਮੈਨੂੰ ਤਾਂ 1000 ਰੁਪਇਆ ਤਾਂ
ਫਿਰ ਤੈਨੂੰ 500 ਵੱਧ ਕਹਿਤਾ, ਠੀਕ ਆ। ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਮੈਂ ਨਹੀਂ 500 ਲੈ ਕੇ ਆਉਂਦੀ, 500 ਵਾਲਾ, ਮੈਂ ਕਿਹਾ 500 ਵਾਲਾ ਕੋਈ ਸੂਟ ਹੁੰਦਾ? ਮੈਂ ਕਿਹਾ ਮੈਂ ਨਹੀਂ ਪਾਉਂਦੀ ਪੂੰਦੀ। ਕਹਿੰਦਾ ਠੀਕ ਆ, ਨਹੀਂ ਲਿਆਉਣਾ ਨਾ ਲਿਆ। ਭਾਈ ਐਂ ਕਹਿ ਕੇ ਤੇ ਸੋ ਗਿਆ। ਮੈਂ ਤਾਂ ਵੀ ਬੋਝ ਕਦੇ ਨੇ ਪਰਸ ਦੇ ਵਿੱਚੋਂ ਪੈਸੇ ਕੱਢ ਲਏ।
ਪਰਸ ਚੋਂ?
ਉਹਦੇ ਪਰਸ ਚੋਂ, ਮੈਂ ਉਹਦੇ ਪਰਸ ਚੋਂ ਕੱਢ ਲਿਆ, ਰੱਬ ਤੇਰਾ ਭਲਾ ਕਰੇ, 2500 ਰੁਪਏ।
ਹਾਂ।
2500 ਰੁਪਇਆ ਕੱਢ ਕੇ 500 ਦਾ ਲਿਆਂਦਾ ਮੇਕਅਪ, 2000 ਦਾ ਲਈ ਸੂਟ, 1500 ਦਾ ਸੂਟ ਆਇਆ, 500 ਦੇ ਵਿੱਚ ਹੀ ਆਹ ਲੈਸਾਂ ਲੂਸਾਂ ਤੇ ਲਾਈਨਿੰਗ ਵਗੈਰਾ ਲਾ ਕੇ 2000 ਦਾ ਪੈ ਗਿਆ। 2000 ਦਾ ਪੈ ਗਿਆ। ਮੈਂ ਤਾਂ ਸਾਡੀ ਗੁਆਂਢਣ ਤੋਂ ਸਵਾ ਲਿਆ। ਸਵਾ ਕੇ ਮੈਂ ਤਾਂ ਜਿੱਦੇ ਤਿਆਰ ਹੋ ਕੇ ਗਈ ਪਿੰਡ, ਹਾਏ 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 ਹਾਏ, ਐਂ ਕਰਾਂ ਛਮਕ ਛਮਕ ਛਮਕ, ਪੰਜੇਬਾਂ ਪਾ ਲਈਆਂ, ਭਾਰੀਆਂ ਪੂਰੀਆਂ ਹੈਗੀਆਂ ਨੇ ਮੇਰੇ ਕੋਲੇ। ਤੇ ਭਾਈ ਪਾ ਕੇ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਆਹ ਸੂਟ ਨਹੀਂ? ਮੈਂ ਕਿਹਾ ਇਹ ਜੀ ਮੈਂ ਲਈ ਸੀ। ਕਹਿੰਦਾ ਕਿੰਨੇ ਦੇ ਲਈ ਆ? ਮੈਂ ਕਿਹਾ 2000 ਦਾ ਦੇਖ ਵਾ। ਕਹਿੰਦਾ ਕਦੋਂ? ਮੈਂ ਕਿਹਾ ਮੈਂ ਤੇਰੇ ਪਰਸ 'ਚੋਂ ਪੈਸੇ ਕੱਢੇ ਸੀ। ਕਹਿੰਦਾ ਚੱਲ ਕੋਈ ਨਾ, ਕੱਢ ਲੈ ਕੱਢ ਲੈ, ਕੁਛ ਨਹੀਂ ਬੋਲਿਆ।
ਕੁਛ ਨਹੀਂ ਬੋਲਿਆ ਫਿਰ?
ਉਸ ਤੋਂ ਬਾਅਦ ਫਿਰ ਮੈਨੂੰ ਆਪ ਹੀ ਲਿਆ ਕੇ ਦੇਣ ਲੱਗ ਗਿਆ ਚੀਜ਼ਾਂ।
ਅੱਛਾ, ਦੱਸ ਵੀ ਦਿੱਤਾ ਸੀ ਬਟੂਏ 'ਚ ਪੈਸੇ ਕੱਢੇ ਆ?
ਹਾਂ, ਮੈਂ ਦੱਸਤਾ ਤੀ। ਪਹਿਲਾਂ ਤਾਂ ਐਂ ਕਹਿੰਦਾ ਤੀ, ਕਹਿੰਦਾ ਐਂ ਨਹੀਂ ਕਾਕੇ ਪੈਸੇ ਕੱਢੀਦੇ ਹੁੰਦੇ, ਵੀ ਮੈਨੂੰ ਦੱਸ ਦਿਆ ਕਰ ਤੂੰ। ਫਿਰ ਮੈਨੂੰ ਪਤਾ ਕੀ ਹੋਇਆ, ਫਿਰ ਮੈਨੂੰ ਵੀ ਐਂ ਜਿਹਾ ਲੱਗਿਆ ਵੀ ਬੰਦੇ ਨੂੰ ਦੱਸਣਾ ਚਾਹੀਦਾ। ਫਿਰ ਮੈਂ ਦੱਸਤਾ, ਮੈਂ ਕਿਹਾ ਜੀ ਤੁਹਾਡੇ ਬਟੂਏ 'ਚੋਂ ਪੈਸੇ ਕੱਢ ਕੇ, ਮੈਂ ਕਿਹਾ ਜੀ ਮੈਂ ਸੂਟ ਲਈ ਸੀ। ਕਹਿੰਦਾ ਕਿੰਨੇ ਕੱਢੇ ਸੀ? ਮੈਂ 2500 ਕੱਢੇ ਸੀ, 500 ਦਾ ਮੈਂ ਸਮਾਨ ਲਈ ਸੀਗੀ ਤੇ ਬਾਕੀ ਸੂਟ ਤੇ ਲਾ ਲਏ।
ਤੇਰੇ ਕਹਿਣ ਦਾ ਮਤਲਬ ਇਹ ਹੈ, ਸਾਰਾ ਕੁਝ ਕਰ ਕਰਾ ਕੇ ਦੱਸੀਦਾ ਹੁੰਦਾ ਹੈ, ਕੁਝ ਗੱਲਾਂ ਨਹੀਂ ਦੱਸੀਦੀਆਂ ਹੁੰਦੀਆਂ।
ਹਾਂ। ਹੈਂ? ਹਾਂ, ਐਂ ਕਰੀਦਾ ਹੁੰਦਾ ਗਾ। ਤੂੰ ਐਂ ਕਰੀਂ, ਹੁਣ ਸੂਟ ਲੈਣ ਜਾਏਂਗੀ ਮੇਰੇ ਨਾਲ ਕਿ ਜਾਂਦੀ ਨਹੀਂ?
ਹਾਂ, ਮੈਂ ਫਿਰ ਮਾੜਾ ਜਿਹਾ ਕੰਮ ਰਹਿੰਦਾ, ਉਹ ਕਰ ਲਾਂ, ਫਿਰ ਉਧਰ ਨੂੰ ਵਗ ਜਾਂਦੀ।
ਚੰਗਾ। ਹੈਂ? ਆਹੋ, ਤੇ ਮੈਨੂੰ ਹਾਕ ਮਾਰ ਦੀਂ ਫਿਰ, ਚੰਗਾ। ਸੱਚ ਅੱਜ ਮੇਰੇ ਫੋਨ 'ਚ ਪੈਸੇ ਮੁੱਕ ਰਹੇ ਨੇ, ਫੋਨ ਨਾ ਲਾਉਣ ਦੇ ਜੀ।
ਕੋਈ ਨਾ, ਮੈਂ ਤੈਨੂੰ ਹਾਕ ਮਾਰ ਲੂੰ।
ਨਾਲੇ ਆਪਾਂ ਪੈਸੇ ਪਵਾ ਆਵਾਂਗੇ ਮੇਰੇ ਫੋਨ 'ਚ, ਚੰਗਾ?
ਚੰਗਾ।
ਆਹੋ, ਠੀਕ ਆ।
ਲੈ, ਮੇਰੇ ਘਰ ਵਾਲੇ ਨਾਲੋਂ ਤਾਂ ਇਹਦੇ ਘਰ ਵਾਲੀ ਚੰਗਾ।
ਮੈਂ ਵੀ ਕਰਕੇ ਦੇਖ।
ਸੋਹਣਿਆ ਬੇਬੰਗ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਹਾਂ।
ਲਵਪ੍ਰੀਤ, ਤੂੰ ਕਿੱਧਰ ਬਈ?
ਸਾਡੇ ਘਰ।
ਸਾਡੇ ਘਰੋਂ?
ਹਾਂ।
ਸਾਡੇ ਘਰ ਕੀ ਕਰਨ ਗਈ ਸੀ?
ਪਾਲੀ ਨੇ ਬੁਲਾਇਆ ਸੀ।
ਅੱਛਾ ਬਈ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਇੱਕ ਦੀਆਂ ਭਾਵੇਂ 100 ਕਰ ਬਾਈ, ਵਿਹਲੀ ਆ ਮੈਂ ਤਾਂ, ਮੈਨੂੰ ਕਿਹੜਾ ਕੋਈ ਕੰਮ ਆ।
ਮੈਂ ਤੈਨੂੰ ਐਂ ਕਹਿਣਾ ਸੀ।
ਹਾਂ।
ਤੇ ਭੈਣ ਬਣ ਕੇ ਉਹਨੂੰ ਸਮਝਾ ਦੇ ਮਾੜਾ ਮੋਟਾ।
ਕਿਉਂ, ਕੀ ਹੋ ਗਿਆ?
ਉਹ ਰੋਜ਼ ਹੀ ਮੇਰੇ ਨਾਲ ਕਲੇਸ਼ ਆ, ਹੁਣ ਵਰਤਾਂ ਦਾ ਨਹੀਂ।
ਹਾਂ।
ਅੱਗੇ ਮੈਂ ਵਰਤ ਰੱਖਣੇ ਆ, ਮੈਨੂੰ ਸੂਟ, ਜੁਐਲਰੀ ਆਹਾ।
ਹਾਂ। ਹਾਂ।
ਮੈਂ ਕਿਹਾ ਭਾਈ ਤੂੰ 1000 1100 ਦਾ ਜਿਹੜੀ ਰਾਹ ਲੱਗਦੀ ਗੱਲ ਹੈ ਉਹ ਹੈ ਸੂਟ ਲੈ ਲੈ, ਹਨਾ ਵੀ।
ਬਈ 1000 ਦਾ ਤਾਂ ਬਹੁਤ ਘੈਂਟ ਸੂਟ ਆ ਜਾਂਦਾ, ਪਿਓਰ ਦਾ, ਨਾਲ ਦਾ ਦੁਪੱਟਾ ਨਾਲੇ ਕੱਢਿਆ ਹੋਇਆ।
ਉਹੀ ਤਾਂ ਗੱਲ ਆ ਕਿ ਮੈਨੂੰ ਤਾਂ ਮਹਿੰਗਾ ਸੂਟ ਲੈਣਾ, ਮੈਨੂੰ ਜੁਐਲਰੀ, ਮੈਂ ਮੇਕਅਪ। ਮੈਂ ਕਿਹਾ ਬਈ ਹੁਣ ਹਜੇ ਹੱਥ ਟਾਈਟ ਆ, ਮੂਹਰੇ ਕੰਮ ਚੱਲੂਗਾ, ਮੂਹਰੇ ਸੀਜ਼ਨ ਆਊਗਾ, ਹਜੇ ਮੂਹਰੇ ਨਵੰਬਰ ਤੱਕ ਚੱਲ ਵਧੀਆ ਸੀਜ਼ਨ ਚੱਲ ਪੈਂਦਾ।
ਹਾਂ। ਨਾਲੇ ਬਈ ਐ ਆਗਾ ਦੇਖ ਹਨਾ, ਉਹੋ ਜਿਹੇ ਵਰਤ ਰੱਖੇ ਦਾ ਕੀ ਫਾਇਦਾ ਜਦੋਂ ਘਰ ਵਾਲੇ ਨੂੰ ਹੀ ਤੰਗ ਕਰੀ ਜਾਣਾ।
ਉਹੀ ਤਾਂ ਗੱਲ ਆ ਵੀ ਦੇਣਾ ਲੈਣਾ ਪਹਿਲਾਂ ਹੀ ਟਾਈਟ ਹੋ ਰਿਹਾ, ਉੱਤੋਂ ਡਿਮਾਂਡਾਂ ਰੱਖ ਨੂੰ ਮਾੜਾ ਮੋਟਾ ਤੇਰੀ ਮੰਨ ਲੂ, ਤੂੰ ਸਮਝਾ ਦੇ।
ਹੈ। ਸਮਝਾ ਦੂੰਗੀ ਕੋਈ ਨਾ, ਮੈਂ ਕਹਿ ਦੂੰਗੀ ਵੀ ਘੱਟ ਵਾਲਾ ਸੂਟ ਲੈ ਲੂ।
ਉਹੀ ਤਾਂ ਗੱਲ ਆ, ਮੇਰੇ ਕੋਲ ਹਗੇ ਤੇਰਾ ਨਾਂ ਲੈ ਲੈਂਦੀ ਆ ਕਿ ਲਵਪ੍ਰੀਤ ਸਾਰੀਆਂ ਗਵਾਂਢਣਾਂ ਉਹਦੇ ਘਰ ਵਾਲਾ ਉਹਨੂੰ ਐ ਲਿਆ ਕੇ ਦਿੰਦਾ, ਐ ਲਿਆ ਕੇ ਦਿੰਦਾ। ਪਤਾ ਨਹੀਂ ਉਹਨੂੰ ਕੌਣ ਕਹਿ ਜਾਂਦਾ, ਪਤਾ ਨਹੀਂ ਬਈ ਤੂੰ ਕਹਿ ਦਿੰਦੀ ਆ।
ਨਾ ਬਈ ਉਹ ਐ ਸਮਾਨ ਤਾਂ ਨਾ ਨਾ ਨਾ, ਮੈਂ ਤਾਂ ਉਹੀ ਨਹੀਂ ਆਪਦੇ ਘਰ ਵਾਲੇ ਨੂੰ ਤੰਗ ਕਰਦੀ। ਜਿਹੜੀ ਚੀਜ਼ ਉਹਨੇ ਉਹਦੇ ਦਿਲ ਲੱਗੀ ਤਾਂ ਲੈ ਕੇ ਦੇ ਦਿੰਦਾ, ਨਹੀਂ ਨਾ ਸਹੀ। ਮੈਂ ਤਾਂ ਹੁਣ ਵਰਤਾਂ ਤੇ ਵੀ ਪੁਰਾਣਾ ਸੂਟ ਪਾਉਂਗੀ।
ਫਿਰ ਉਹੀ ਤਾਂ ਗੱਲ ਆ ਵੀ ਭਾਈ ਜਦੋਂ ਮੂਹਰੇ ਕੋਈ ਵਿਆਹ ਸ਼ਾਦੀ ਆਊ ਉਦੋਂ ਲੈ ਲੈ, ਹੁਣ ਬੰਨਿਆ ਥੋੜੀ ਆ ਬਈ ਐਂ ਤੇਰੇ। ਮੈਂ ਤਾਂਹੀਓ ਕਹਿਣਾ ਤੂੰ ਸਿਆਣੀ ਆ ਭੈਣ ਬਣ ਕੇ, ਇਹਦੇ ਦਿਮਾਗ 'ਚ ਘੋਗੜ ਦੇ ਕੁਛ ਬਾੜ ਦੇ।
ਮੈਨੂੰ ਤਾਂ ਉਹਨੇ ਐ ਬੁਲਾਇਆ ਸੀ, ਕਹਿੰਦੀ ਸੂਟ ਲੈ ਕੇ ਆਵਾਂਗੇ, ਆ ਮਾਨਸਾ ਚੱਲੀਏ।
ਹੁਣ ਸੂਟ ਪਤਾ ਨਹੀਂ ਕਿੱਥੋਂ ਲੈ ਕੇ ਆਊ ਕਿੱਥੋਂ ਨਾ। ਤੂੰ ਮਾੜਾ ਜਿਹਾ ਇਹਨੂੰ ਸਮਝਾ ਦਿਆ ਕਰ ਕਦੇ, ਆਪਦੀ ਘਰ ਦੀ ਕਬੀਲਦਾਰੀ ਵੀ ਦੇਖੀ ਦੀ ਹੁੰਦੀ ਹੈ, ਜ਼ਰੂਰੀ ਤਾਂ ਨਹੀਂ ਵੀ ਆਪਦਾ ਬੰਦਾ ਹੀ ਔਖਾ ਕਰੀ ਜਾਣਾ।
ਨਾ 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 ਨਾ, ਕੋਈ ਨਾ ਬਈ, ਮੈਂ ਸਮਝਾ ਦੂੰਗੀ। ਲੈ ਬੰਦੇ ਦੀ ਉਮਰ ਵਾਸਤੇ ਤਾਂ ਕਹਿੰਦੇ ਇਹ ਵਰਤ ਰੱਖਣਾ ਹੁੰਦਾ ਵੀ ਹਾਂ ਘਰ ਵਾਲੇ ਦੀ ਉਮਰ ਲੰਬੀ ਹੁੰਦੀ ਆ।
ਉਹ ਬਾਈ ਫਿਰ ਟੈਨਸ਼ਨਾਂ ਨਾਲ ਉਮਰ ਘਟੂਗੀ ਕਿ ਵਧੂਗੀ, ਇਹਨੂੰ ਪੁੱਛਣ ਵਾਲਾ ਹੋਵੇ, ਤੂੰ ਤਾਂ ਵਰਤ ਹੀ ਨਾ ਰੱਖੇ।
ਨਾ ਨਾ, ਕੋਈ ਨਾ ਬਈ, ਤੂੰ ਬੇਚਿੰਤਾ ਹੋ ਜਾ, ਹੁਣ ਤੇਥੋਂ ਪੈਸੇ ਨਹੀਂ ਮੰਗਦੀ ਉਹ, ਬਸ ਤੈਨੂੰ ਇੰਨੀ ਗਾਰੰਟੀ ਦੇਤੀ, ਉਹ ਤੇਥੋਂ 1 ਰੁਪਈਆ ਨਹੀਂ ਮੰਗਦੀ ਵਰਤਾਂ ਵਾਸਤੇ।
ਬਸ ਤੂੰ ਆਪਦਾ ਉਹ ਕਰ ਲਿਆ ਬਈ, ਉਹਨੂੰ ਸਮਝਾ ਦਿਆ ਕਰ।
ਹਾਂ।
ਕਦੇ ਨਿੱਤ ਨਾ ਮੈਂ ਨਿੱਕੀ ਨਿੱਕੀਆਂ ਗੱਲਾਂ ਤੋਂ ਐਵੇਂ ਕਲੇਸ਼ ਦਾ ਵਾਧਾ ਵੱਧ ਜਾਂਦਾ, ਗੱਲ ਕੁਛ ਨਹੀਂ।
ਚੱਲ ਆਹੋ, ਮੈਂ ਸਮਝਾ ਦੂੰਗੀ। ਤੇਰਾ ਹੋਣ ਵਾਲਾ ਬਾਈ ਘਰੇ, ਮੈਂ ਚਾਹ ਕਰਨੀ ਆ।
ਠੀਕ ਆ ਬਈ, ਚੰਗਾ।
ਹਾਂ ਚੰਗਾ। ਇਹ ਦੇਖ ਲੈ ਦੁਰਮਟ ਜਾ, ਕਹਿੰਦਾ ਮੇਰੇ ਕੋਲੇ ਪੈਸੇ ਨਹੀਂ। ਇੰਨੇ ਪੈਸੇ ਕਮਾਉਂਦਾ, ਇੰਨੇ ਪੈਸੇ ਕਮਾਉਂਦਾ ਨਹੀਂ ਇਹ, ਲੋਕਾਂ ਨੂੰ ਬਾਹਰੇ ਭੇਜਣ ਦਾ ਕੰਮ ਇਹ ਕਰਦਾ ਗਾ ਹੈ ਲੋਕਾਂ ਤੋਂ ਇੰਨੇ ਇੰਨੇ ਪੈਸੇ ਇਹ ਲੈਂਦਾ ਗਾ। ਇਹ ਪਤਾ ਨਹੀਂ ਕਿਉਂ ਕਹਿ ਦਿੰਦਾ ਆਪਦੇ ਘਰ ਵਾਲੀ ਨੂੰ ਮੇਰੇ ਕੋਲੇ ਪੈਸੇ ਨਾ ਹੋਣ। ਤੇ ਆਪਾਂ ਨੇ ਲੁੱਤੀ ਲਾਉਣੀ ਸੀ, ਲਾਤੀ ਵੀ ਮੈਂ ਸੋਨੇ ਦੇ ਕਾਂਟੇ ਕਰਾ ਲਏ। ਹੁਣ ਦੇਖੀ ਇਹਨਾਂ ਦੇ ਘਰੇ ਕਲੇਸ਼ ਪੈਂਦਾ।
ਆ ਗਈ ਦਾ ਆ ਗਿਆ। ਹੈਲੋ, ਹਾਂ ਜੱਬਰ ਬਈ। ਹਾਂ ਹਾਂ, ਦੁੱਧੋਂ ਲੈ ਗਿਆ ਸੀ ਤੇਰਾ ਚੇਲਾ।
ਹਿਸਾਬ ਬਈ ਮੈਂ ਕਾਪੀ ਤਾਂ ਫੜਾਤੀ ਸੀ ਹਿਸਾਬ ਨੂੰ, ਪਰ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਉਹਨੂੰ ਮੈਂ ਪੈਸੇ ਨਹੀਂ ਫੜੇ ਹੈਗੇ ਉਹ ਤੋਂ। ਹਾਂ, ਆਹ ਦਸੀ ਦੇ ਨਹੀਂ ਤੇ ਅਗਲੀ ਦਸੀ ਦੇ। ਹੁਣ ਤੂੰ ਆਹ ਮਹੀਨੇ ਤੇ ਮੈਨੂੰ ਚਾਰ ਦਸੀਆਂ ਦੇ ਇਕੱਠੇ ਪੈਸੇ ਦੇ ਦੀਂ। ਨਾਲੇ ਮੈਂ ਥੋੜ੍ਹੇ ਜਿਹੇ ਐਡਵਾਂਸ ਲੈ ਕੇ ਜਾਊਂਗਾ, ਮੇਰਾ ਦੇਣਾ ਲੈਣਾ ਯਾਰ ਕਿਸੇ ਨਾਲ ਉਹ ਉਤਰ ਜੂਗਾ ਬੰਦਾ, ਫਿਰ ਮੁੜ ਕੇ ਗਾਹਾਂ ਪਛਾਂ ਨੂੰ ਵਰਤਦਾ ਰਹਿ ਜਾਂਦਾ। ਮੈਂ ਕਿਹਾ ਚੱਲ ਟੁੱਟਵੇਂ ਜਿਹੇ ਕਾਹਨੂੰ ਦੇਣੇ ਬੰਦੇ ਨੂੰ, ਇਕੱਠੇ ਪੈਸੇ ਦੇ ਦਾਂਗੇ। ਹਾਂ ਤੇ ਹਾਂ ਹਾਂ, ਬਸ ਕਾਪੀ ਫੜਾਤੀ ਤੇ ਉਹਨੇ ਟੋਟਲ ਕਰ ਰੱਖਿਆ ਹੈਗਾ। ਹਾਂ, ਦੱਸੂਗਾ ਦੱਸੂਗਾ ਬਈ, 4 ਦਿਨ ਪਹਿਲਾਂ ਦੱਸੂਗਾ। ਠੀਕ ਆ, ਕਰਦੀਂ ਮੇਰਾ ਭਾਈ ਬਣ ਕੇ ਚੰਗਾ। ਆਹ ਦਸੀ ਤੇ ਹੁਣ ਮੈਂ ਲੈਤੇ ਨਹੀਂ, ਇੱਕ ਦਸੀ ਅਗਲੀ ਨਹੀਂ ਲੈਂਦਾ, ਫਿਰ ਤੋਂ ਬਾਅਦ 'ਚ ਫਿਰ ਮੈਨੂੰ ਮਹੀਨੇ ਦੇ ਦੇ ਦੀਂ ਇਕੱਠੇ ਪੂਰੇ ਯਾਰ, ਥੋੜ੍ਹੇ ਐਡਵਾਂਸ ਦੇ ਦੀਂ। ਠੀਕ ਆ, ਠੀਕ ਆ ਬਾਈ, ਠੀਕ ਆ, ਓਕੇ।
ਇਸ ਵਾਰ ਪੈਸੇ ਲਏ ਨਹੀਂ ਆਪਾਂ ਦੁੱਧ ਵਾਲੇ ਤੋਂ?
ਨਾ, ਲਏ ਨਹੀਂ ਹੈਗੇ, ਉਹ ਦੇਣੇ ਸੀ ਨਾ ਜਿਹਦੇ, ਫਿਰ ਮੈਂ ਹਾਂ ਅਗਲੇ ਨੂੰ ਕਾਹਨੂੰ ਟੁੱਟਵੇਂ ਜਿਹੇ ਪੈਸੇ ਦੇਣੇ ਆ, ਉਹ ਕਰ ਲਾਂਗੇ।
ਠੀਕ ਆ।
ਹੁਣ ਦਸੀ ਹੁਣ ਹੋਊਗੀ ਤੇ ਇਹ ਤੋਂ ਬਾਅਦ ਚ ਅਗਲੀ ਦਸੀ ਦਾ ਦੁੱਧ ਪੈ ਜਾਊਗਾ। ਕੁਛ ਕੁ ਨੂੰ ਕਹਿੰਦਾ ਐਡਵਾਂਸ ਦੇ ਦੀਂ। ਮਹੀਨੇ
ਕਿੰਨੇ ਕੁ ਪੈਸਿਆਂ ਦਾ ਪੈ ਜਾਂਦਾ ਮਹੀਨੇ 'ਚ ਦੁੱਧ ਆਪਣਾ?
ਬਣ ਜਾਂਦਾ 4-5 ਹਜ਼ਾਰ ਰੁਪਏ ਦਾ।
ਅੱਛਾ।
ਹੂੰ।
ਠੀਕ ਹੈ, ਚਲੋ।
ਦਸੀ ਦਾ ਬਣ ਜਾਂਦਾ 5000 ਦਾ, ਮਹੀਨੇ ਦਾ ਤਾਂ ਵੱਧ ਹੀ ਬਣੂਗਾ।
ਹਾਂ, ਇਹ ਤਾਂ ਹੈਗਾ। ਮੈਂ ਕੰਮ ਕਰ ਲਾਂ, ਠੀਕ ਹੈ?
ਠੀਕ ਹੈ। ਨਾਲੇ ਜੇ ਲੈ ਕੇ ਆਉਣਾ ਹੋਇਆ ਸੂਟ ਜੋ 1000 ਰੁਪਈਆ ਪਿਆ ਉੱਥੋਂ ਚੱਕ ਕੇ ਲੈ ਜੀਂ।
ਨਹੀਂ, ਬਸ ਲੋੜ ਨਹੀਂ, ਤੁਸੀਂ ਸੰਭਾਲ ਕੇ ਰੱਖੋ।
ਪਾਲੀ, ਚੱਲ ਚੰਗਾ ਫਿਰ ਮੈਂ ਜਾ ਆਇਆ ਮੈਂ ਕੰਮ ਹੈ।
ਠੀਕ ਹੈ ਜੀ। ਇੰਨੇ ਚ ਵਾਪਸ ਆ ਜੂ। ਸਭ ਤੋਂ ਪਹਿਲਾਂ ਮੈਂ ਆਪਦਾ ਕੰਮ ਹੀ ਕਰਾਂ। ਚਲ ਆ ਵੀ ਮੇਰਾ ਦਿਮਾਗ ਵਧੀਆ ਕੰਮ ਕਰ ਗਿਆ, ਨੰਬਰ ਕੱਢ ਲਿਆ ਉਹਦੇ ਫੋਨ ਚੋਂ। ਹੈਲੋ, ਹਾਂਜੀ ਬਈ, ਸਤਿ ਸ਼੍ਰੀ ਅਕਾਲ। ਅਸੀਂ ਨਾ ਗੋਲਡੀ ਕੇ ਘਰੋਂ ਬੋਲਦੇ ਹਾਂ। ਹਾਂ ਹਾਂ, ਉਹ ਨਾ ਮੈਂ ਕਹਿੰਦੀ ਸੀ, ਸਵੇਰੇ ਤੁਹਾਨੂੰ ਇਹਨਾਂ ਨੇ ਫੋਨ ਲਾਇਆ ਸੀ ਨਾ ਵੀ ਸਾਨੂੰ ਇਸ ਵਾਰ ਪੈਸੇ ਨਹੀਂ ਚਾਹੀਦੇ। ਉਹ ਮੈਂ ਕਹਿੰਦੀ ਸੀ, ਮੈਨੂੰ ਨਾ ਸੁਨੇਹਾ ਲਾ ਕੇ ਉਹ ਹੁਣੀ ਉਹ ਤਾਂ ਆਪਣਾ ਕੰਮ ਗਏ ਨੇ। ਉਹ ਐਂ ਕਹਿੰਦੇ ਸੀਗੇ ਵੀ ਪੈਸੇ ਤੁਸੀਂ ਘਰੇ ਫੜਾ ਜਾਂਦੇ ਮੈਨੂੰ। ਉਹ ਨਹੀਂ, ਇੱਕਦਮ ਸਾਨੂੰ ਨਾ ਐਮਰਜੈਂਸੀ ਲੋੜ ਪੈ ਗਈ। ਹਾਂ, ਨਹੀਂ ਨਹੀਂ, ਉਹ ਅਸੀਂ ਨਾ ਮੇਰੇ ਮਾਮੇ ਦੀ ਕੁੜੀ ਦਾ ਵਿਆਹ ਹੋਇਆ ਸੀ, ਵਰਤਾਂ ਦੀ ਸਰਗੀ ਦੇ ਕੇ ਆਉਣੀ ਆ। ਹਾਂ, ਤੁਸੀਂ ਮੈਨੂੰ ਘਰੇ ਹੀ ਫੜਾ ਜਾਓ। ਠੀਕ ਹੈ ਬਾਈ।
ਆਪਣਾ ਤਾਂ ਬਣ ਗਿਆ।
ਲਈ। ਹਾਂ।
ਇੱਕ ਤਾਂ ਨਾ
ਫੋਨ ਕਰਿਆ ਸੀ ਤੂੰ, ਦੱਸ, ਵਿਹਲੀ ਨਹੀਂ ਹੈਗੀ ਮੈਂ, ਮੂੰਹ ਐ ਕਰ ਲਿਆ। ਹਾਂ।
ਫੋਨ ਕਰਿਆ ਸੀ, ਫਿਰ ਐ ਕਦੋਂ ਭੱਜ ਭੱਜ ਕੇ ਕੋਈ ਗੱਲ ਨਹੀਂ।
ਨਹੀਂ, ਮੈਂ ਕੱਪੜੇ ਧੋਈ ਜਾਂਦੀ ਤੀ।
ਹਾਂ, ਮੈਂ ਤਾਂ ਤੈਨੂੰ ਖੁਸ਼ਖਬਰੀ ਦੇਣੀ ਸੀ। ਮੈਂ ਕਹਿੰਦੀ ਸੀਗੀ, ਮੇਰੇ ਕੋਲ ਵੀ ਪੈਸੇ ਆ ਗਏ।
ਤੈਨੂੰ ਕਿਹਨੇ ਦੇ ਦੇਣੇ?
ਕਿਉਂ? ਮੈਂ ਇੰਨੀ ਨੰਗਣੀ ਥੋੜੀ ਆ ਵੀ ਮੈਨੂੰ ਕੋਈ ਪੈਸੇ ਹੀ ਨਹੀਂ ਦਊਗਾ। ਹੱਦ ਹੋ ਗਈ। ਬਸ ਤੂੰ ਮੈਨੂੰ ਕਿਹਾ ਸੀ ਨਾ ਵੀ ਤੇਰੇ ਕੋਲ ਅਕਲ ਹੈਗੀ ਆ, ਤੂੰ ਅਕਲ ਵਰਤ, ਫਿਰ ਮੈਂ ਅਕਲ ਵਰਤ ਲਈ।
ਅੱਛਾ, ਮੇਰੇ ਵਾਲਾ ਨੁਸਖਾ ਕੰਮ ਕਰ ਗਿਆ?
ਨਹੀਂ, ਉਹਨੂੰ ਤਾਂ ਮੈਂ ਪਿਆਰ ਨਾਲ ਬੋਲੀ ਸੀ, ਉਹ ਤਾਂ ਭੱਜ ਕੇ ਪੈ ਗਿਆ। ਫਿਰ ਮੈਂ ਕਿਹਾ ਚੱਲ ਛੱਡ ਖਹਿੜਾ।
ਹਾਂ।
ਮੈਂ ਤਾਂ ਦੂਜੀ ਨੂੰ ਪਿਆਰ ਨਾਲ ਬੋਲਦੀ।
ਆ ਤੇਰਾ ਬੈਲਣੇ, ਨਹੀਂ ਤੂੰ ਆਪਦਾ ਬੰਦਾ ਛੱਡ ਕੇ ਬਗਾਨਿਆਂ ਦੇ ਬੰਦੇ ਨਾਲ ਪਿਆਰ ਨਾਲ ਬੋਲ, ਤੈਨੂੰ ਸ਼ਰਮ ਨਹੀਂ ਆਉਂਦੀ? ਵਰਤ ਆ ਰਹੇ ਨਾ ਮੂਹਰੇ, ਖਸਮ ਦਾ ਵਰਤ ਰੱਖੇਂਗੀ, ਪਾਪ ਲੱਗੂ ਤੈਨੂੰ।
ਸੁਣ ਤਾਂ ਲੈ, ਪੂਰੀ ਗੱਲ ਸੁਣ, ਐ ਨਹੀਂ ਦੂਜੀ ਨੂੰ ਪਿਆਰ ਨਾਲ ਬੋਲੀ।
ਹਾਂ।
ਦੇਖ ਮੇਰੀ ਗੱਲ ਸੁਣ, ਕੱਲ ਕਹੀ ਜਾਂਦਾ, ਕਿਤੇ ਮੈਂ ਭੁੱਲ ਗਈ। ਅੱਜ ਦੁਪਹਿਰੇ ਇੱਥੇ ਬੈਠਾ ਚਾਹ ਪੀ ਰਿਹਾ ਸੀਗਾ, ਉਹ ਨਾਲ ਗੱਲ ਕਰੀ ਜਾਂਦਾ ਸੀਗਾ, ਕਹਿੰਦਾ ਅਸੀਂ 2-3 ਮਹੀਨੇ ਦਸੀ ਦੇ ਪੈਸੇ ਨਹੀਂ ਲੈਤੇ ਹੈਗੇ। ਹੈਂ, ਮਤਲਬ 5-6 ਹਜ਼ਾਰ ਰੁਪਇਆ ਹੋਇਆ ਪਿਆ ਸੀ। ਮੈਂ ਤਾਂ ਮਗਰੋਂ ਉਹਦਾ ਨੰਬਰ ਕੱਢ ਕੇ ਉਹਦੇ ਫੋਨ 'ਚ ਦੋਜੀ ਦਾ, ਉਹਨੂੰ ਪਿਆਰ ਨਾਲ ਸਮਝਾਤਾ। ਮੈਂ ਕਿਹਾ, ਭਾਈ, ਮੈਨੂੰ ਮੇਰਾ ਬੰਦਾ ਕਹਿ ਕੇ ਪੈਸੇ ਘਰੇ ਫੜਾ ਜਾ, ਤੇ ਮੈਨੂੰ ਪੈਸੇ ਘਰੇ ਫੜਾ ਗਿਆ 6-7 ਹਜ਼ਾਰ ਰੁਪਇਆ।
ਫੇਰ ਹੁਣ ਮੈਂ ਕੀ, ਮੈਨੂੰ ਕਾਹਦੇ ਵਾਸਤੇ ਬੁਲਾਇਆ?
ਮੈਂ ਹੀ ਬੁਲਾਇਆ, ਮੈਂ ਹੁਣ ਸੂਟ ਸਾਟ ਮੈਂ ਵੀ ਲੈ ਕੇ ਆਉਂਗੀ, ਮੈਨੂੰ ਸੂਟ ਦਵਾ ਕੇ ਲਿਆ।
ਅੱਛਾ।
ਦੇਖ, ਤੈਨੂੰ ਤਾਂ ਮੈਂ ਦਵਾ ਲਈ, ਹੁਣ ਤੂੰ ਮੈਨੂੰ ਵੀ ਦਵਾ ਕੇ ਲਿਆ।
ਕੋਈ ਨਾ, ਕੋਈ ਨਾ, ਸੂਟ ਤਾਂ ਲਿਆ ਭਾਵੇਂ ਤੂੰ ਪਾ, ਹੁਣ ਤੇਰੇ ਕੋਲ ਕਿੰਨੇ ਪੈਸੇ ਨੇ?
ਮੇਰੇ ਕੋਲ ਦੇਖ 6000 ਰੁਪਇਆ। ਮੈਂ ਕਹਿੰਦੀ ਹਾਂ, ਰਿਸਕ ਵਾਲਾ ਕੰਮ ਤਾਂ ਨਹੀਂ?
ਉਹ ਕੁਛ ਨਹੀਂ ਹੁੰਦਾ, ਰਿਸਕ ਨੂੰ ਕੁਛ ਨਹੀਂ ਹੁੰਦਾ। ਜੇ ਤੂੰ ਦੇਖੀਂ ਸੋਹਣਾ ਸੂਟ ਪਾ ਕੇ, ਮੇਕਅਪ ਲਾ ਕੇ, ਐ ਰਾਣੀ ਬਣ ਕੇ ਖੜੀ ਨਾ ਉਹਦੇ ਮੂਹਰੇ, ਉਹਦਾ ਤਾਂ ਦਿਲ ਐ ਕਰੂ ਡਜੂ ਡਜੂ। ਤੂੰ ਦੇਖਦੀ ਚੱਲ, ਉਹਨੇ ਕੁਛ ਨਹੀਂ ਕਹਿਣਾ। ਬੜੀ ਜਨਾਨੀ ਨੂੰ ਬੰਦਾ ਕੋਈ ਨਹੀਂ ਕੁਛ ਕਹਿੰਦਾ ਹੁੰਦਾ, ਜਿੰਨੇ ਮਰਜ਼ੀ ਪੈਸੇ ਖਰਚ।
ਫਿਰ ਮੈਂ ਸਾਰੇ ਪੈਸੇ ਨਹੀਂ ਖਰਚ ਕਰਦੀ, ਮੈਂ 1500 ਖਰਚ ਦੂੰਗੀ, 2000 ਰੁਪਏ।
ਜਾ ਨੀ ਪਰੇ, ਜੋ ਸੁੱਡਲ ਦੀ ਸੁੱਡਲ ਰਹਿ ਗਈ। ਤੂੰ ਦੇਖ, 3000 ਦਾ ਤਾਂ ਲਿਆਈ ਤੂੰ ਸੂਟ।
ਹਾਂ।
3000 ਦਾ ਤੇਰਾ ਸੂਟ ਹੋ ਗਿਆ।
ਹਾਂ।
ਉਹ ਕੱਢ ਦੇ 3000 ਰੁਪਇਆ। ਪਿੱਛੇ ਰਹਿ ਗਿਆ 3000।
ਹਾਂ।
6000 ਆ ਤੇਰੇ ਕੋਲੇ।
ਹਾਂ।
1000 ਰੁਪਏ ਦਾ ਤੂੰ ਚੂੜਾ ਲਈ।
ਚੂੜਾ।
ਚੂੜੀਆਂ।
ਹਾਂ।
ਤੇ ਹੈ ਉਹ ਹੋ ਗਿਆ, 1000 ਦਾ ਤੂੰ ਮੇਕਅਪ ਲਈ। ਠੀਕ ਹੈ, 1000 ਦੇ ਤੂੰ ਫਲ ਫਰੂਟ ਲਈ, ਇੱਕ ਡੱਬਾ ਲਈ, ਤੇ ਕਾਹਦਾ ਦਾ, ਚਮਚਮ ਦਾ, 500 ਦਾ ਆਊਗਾ।
ਮਹਿੰਗੀ ਹੋਣੀ ਚਮਚਮ।
500 ਦਾ ਆਊਗਾ। ਤੇ ਰੱਬ ਤੇਰਾ ਭਲਾ ਕਰੇ, ਇੱਕ ਤੂੰ ਲੈ ਆਈ ਆ ਸਿਓ ਕਿੱਲੇ। ਕਰਤਾ ਦੇਸੀ ਘਿਓ ਆਹੋ ਲਿਆਈ ਵਿੱਚੋਂ ਹੀ।
ਦੇਸੀ ਘਿਓ ਵੀ ਲਿਆਉਣ ਵਾਲਾ ਹੈ। ਹੈਂ?
ਹਾਂ।
ਚੂਰੀ ਕੁੱਟ ਕੇ ਖਾਊਂਗੀ।
ਗੁੜ ਗੜ, ਗੁੜ ਸ਼ੱਕਰ ਦੀ।
ਸ਼ੱਕਰ ਲੈ ਕੇ। ਸ਼ੱਕਰ ਲੈ ਕੇ।
ਹਾਂ, ਚੱਲ।
ਪੈਸੇ ਤਾਂ ਹੈਗੇ ਨਾ, ਮੈਂ ਕਹਿੰਦੀ ਉੱਚੀ ਜਿਹੀ ਸੈਂਡਲ ਵੀ ਪਵਾ
ਪਵਾ ਲਈ, ਪਵਾ ਲਈ। ਚੱਲੀਏ ਫਿਰ?
ਹੈਂ?
ਚੱਲੀਏ?
ਆਥਣੇ ਚੱਲਾਂਗੇ ਮਾੜਾ।
ਆਥਣੇ ਕੀ ਆ, ਤੂੰ ਹੁਣੀ ਵਗ ਚੱਲ, ਫਿਰ ਮੈਂ ਕੱਪੜੇ ਧੋਊਂਗੀ ਆ ਕੇ। ਆਹੋ, ਆ ਜਾ, ਚੱਕ ਲੈ ਭੱਜ ਕੇ।
ਪਰਸ ਲਿਆਉਣੀ।
ਆਹੋ, ਚੱਕ ਲੈ।
ਹੈਲੋ ਚੱਬਰ ਬਈ, ਹਾਂ ਮੈਂ ਆਪਣੀ ਡੈਰੀ ਤੇ ਉੱਥੇ ਖੜਾ ਸੀ। ਨਹੀਂ ਨਹੀਂ, ਦੁੱਧ ਨਹੀਂ, ਮੈਂ ਪੈਸੇ ਨਹੀਂ ਤੈਨੂੰ ਕਿਹਾ ਹੋਇਆ ਸੀ, ਪਿਛਲੀ ਦਸੀ ਤੇ ਵੀ ਨਹੀਂ ਲਏ ਸੀ। ਹਾਂ, ਤੈਨੂੰ ਕਿਹਾ ਸੀ ਨਾ ਐਡਵਾਂਸ ਵੀ ਲਊਂਗਾ, ਮੈਨੂੰ ਲੋੜ ਆ ਯਾਰ ਪੈਸਿਆਂ ਦੀ। ਉਹ ਹੁਣ ਬੰਦੇ ਨੂੰ ਜਿਹੜੇ ਦੇਣੇ ਸੀ, ਉਹ ਕਹਿੰਦਾ ਬਈ ਦੇ ਦੇ ਮੈਨੂੰ। ਮੈਂ ਕਿਹੜੇ ਵੇਲੇ ਲੈ ਗਿਆ ਯਾਰ ਤੇਥੋਂ? ਪਾਲੀ ਲੈ ਗਈ? ਨਾ ਯਾਰ, ਉਹਨੇ ਤਾਂ ਮੈਨੂੰ ਦੱਸਿਆ ਨਹੀਂ, ਨਾ ਤੈਂ ਦੱਸਿਆ। ਤੂੰ ਬਾਅਦ ਕਿੰਨੇ ਵਾਰੀ ਮੈਂ ਦੁੱਧ ਵੀ ਪਾ ਗਿਆ ਡੇਅਰੀ ਤੇ। ਅੱਛਾ ਯਾਰ, ਅੱਛਾ ਯਾਰ, ਠੀਕ ਆ ਫਿਰ ਸਾਰੀ ਦੇ ਤੇ। ਚੱਲ ਫਿਰ ਲੋੜ ਲੂੜ ਹੋਣੀ ਘਰੇ, ਕੰਮ ਧੰਦੇ ਦੱਸਣਾ ਭੁੱਲ ਗਈ ਹੋਊ। ਠੀਕ ਆ ਬਾਈ, ਚੱਲ ਓਕੇ, ਮੈਂ ਕਰਦਾ ਘਰੇ ਆ ਕੇ ਗੱਲ। ਓਕੇ। ਦੀ ਨੇ ਕਾਹਤੋਂ ਨਹੀਂ ਦੱਸਿਆ ਯਾਰ? ਘਰੇ ਜਾ ਕੇ ਗੌਰ ਕਰਦਾ, ਨਾਲੇ ਫੇਰ ਕਹੂਗੀ ਲੇਟ ਹੋ ਗਿਆ, ਅੱਜ ਤਾਂ ਵਰਤ ਜਾ ਵੀ ਆ। ਨਾ ਤੂੰ ਮੈਨੂੰ ਦੱਸਿਆ ਕਾਹਤੋਂ ਨਹੀਂ?
ਲੈ ਦੱਸਣ ਵਾਲੀ ਕੀ ਗੱਲ ਸੀ? ਮੈਂ ਸੋਚਿਆ ਜਦੋਂ ਤੁਸੀਂ ਮੈਨੂੰ ਤਿਆਰ ਹੋਈ ਨੂੰ ਦੇਖੋਗੇ, ਤੁਸੀਂ ਸਾਰੇ ਪੈਸੇ ਪੂਸੇ ਭੁੱਲ ਜਾਓਗੇ।
ਹਜੇ ਸਾਲਾ ਦੱਸਣ ਵਾਲੀ ਗੱਲ ਹੀ ਨਹੀਂ ਇਹਦੇ 'ਚ ਯਾਰ।
ਕਿ ਦੱਸਣ ਵਾਲੀ ਕੀ ਗੱਲ ਹੈ ਜੀ? ਮੈਂ ਸੋਹਣੀ ਵੀ ਤਾਂ ਦੇਖੋ ਕਿੰਨੀ ਲੱਗਦੀ ਆ। ਹਨਾ?
ਤੂੰ ਇਹ ਰੱਖਿਆ ਕਰੇ ਹੁਣ ਵਰਤ ਜਾ।
ਤੇਰੇ ਵਾਸਤੇ, ਤੇਰੀ ਲੰਮੀ ਉਮਰ ਹੋਊਗੀ।
ਮਕਲਾਵਾ ਹੋਊਗੀ ਉਮਰ ਤਾਂ ਮੇਰੀ 2 ਮਹੀਨੇ ਘਟਾਤੀ ਮਸਾ ਦਾ ਭੈਣ ਜੋ ਕੰਮ ਕਰ ਕਰਕੇ ਮੈਂ ਪੈਸੇ ਇਕੱਠੇ ਕਰੇ ਸੀ।
ਕੀ ਕੰਮ ਕਰ ਕਰਕੇ ਪੈਸੇ ਇਕੱਠੇ ਕਰੇ ਸੀ? ਇਹ ਕੀ ਗੱਲ ਹੋਈ ਜੀ? ਫਿਰ ਤੁਸੀਂ ਮੈਨੂੰ ਊਂ ਨਹੀਂ ਸੀ ਪੈਸੇ ਦਿੱਤੇ, ਫਿਰ ਮੈਂ ਮੰਮੀ,
ਸਾਲੀ ਬਣੀ ਆ ਵਰਤਾਂ ਦੀ।
ਆਹ ਕੀ ਗੱਲ ਹੈ ਜੀ? ਅੱਜ ਤਾਂ ਘਰ ਪਾ ਜਾ।
ਦੇ ਮਾਰਗ ਤੈਨੂੰ, ਦੇ ਮਾਰਗ।
ਆ ਤੁਸੀਂ ਕੀ
ਮੈਂ ਤਾਂ ਮਸਾ ਪੈਸੇ ਇਕੱਠੇ ਕਰੇ ਸੀ।
ਮਸਾਂ ਪੈਸੇ ਇਕੱਠੇ ਕਰਨ ਵਾਲੀ ਕੀ ਗੱਲ? ਹੁਣ ਪੈਸੇ ਮੇਰੇ ਤਾਂ ਪਿਆਰੇ ਹੋ ਗਏ।
2 ਮਹੀਨੇ ਹੋਰ ਰਾਤੀ ਤਾਂ ਮੇਰੀ ਚੋਦੀ ਬਣੀ ਆ ਵਰਤਾਂ ਦੀ।
ਅਰੇ ਇਹ ਕੀ ਰੱਖਦਾ ਹੈਗਾ? ਮੈਂ ਕਿਹੜਾ ਕੱਲੀ ਨੇ ਰੱਖਿਆ ਸੀ।
ਆਹਾ ਆਹਾ ਆਹਾ, ਇੰਨੇ ਪਏ ਨੇ, ਆਹ ਭਰੀ ਪਈ ਐ।
ਪੁਰਾਣੇ ਪੁਰਾਣੇ ਨੇ ਜੀ, ਇਹ ਤਾਂ 2-3 ਸਾਲਾਂ ਦੇ।
ਹਾਏ ਹਾਏ ਵੇ,
ਉਹ ਕਿਸੇ ਨੂੰ ਪੈਸੇ ਦੇਣੇ ਦੀ ਮੈਂ।
ਕੀ ਹੋ ਗਿਆ? ਕਾਹਤੋਂ ਰੋਈ ਜਾਂਦੀ ਆ? ਨੀ ਹਾਏ, ਚੁੱਪ ਕਰਨਾ, ਤਿਉਹਾਰ ਵਾਲੇ ਦਿਨ ਰੋਂਦੇ ਨੀ ਹੁੰਦੇ, ਵਰਤ ਰੱਖਿਆ।
ਆ ਗਈ ਲੈ ਬਾਈ, ਇਹਨੂੰ ਕੋਈ ਅਕਲ ਦੇ ਦੇ, ਆਪਦੇ ਵਰਗੀ ਬਣਾ ਲੈ ਇਹਨੂੰ ਸੁੱਡਲ ਨੂੰ।
ਕੀ ਹੋ ਗਿਆ?
ਦੇਖੀ, ਤੂੰ ਹੀ ਤਾਂ ਮੈਨੂੰ ਕਿਹਾ ਸੀ ਨਾ ਵੀ ਵਰਤ ਵਾਲੇ ਦਿਨ ਨਵਾਂ ਸੂਟ ਪਾਈਦਾ ਹੁੰਦਾ, ਨਾਲੇ ਜੋੜਾ ਜੁੱਤੀ ਨਾਲ।
ਹਾਂ,
ਮੈਂ ਨਵਾਂ ਸੂਟ ਲਿਆਈ, ਮੈਨੂੰ ਕੁੱਟਿਆ ਨੇ।
ਬਾਈ ਆ ਇੰਨੇ ਇੰਨੇ ਸੂਟ ਦੇਖੀ ਆਹ।
ਕਿੰਨੇ ਦਾ ਲਿਆਈ ਨੀ?
3000 ਦਾ।
ਹਾਏ ਮੈਂ ਮਰ ਜਾਣੀ, ਮੈਂ ਪੱਟੀ ਗਈ।
ਬਾਈ 5000 ਰੁਪਇਆ ਦਸੀ ਦਾ ਹੁੰਦਾ ਹੈ, ਤੇ 3000 ਦਾ ਸੂਟ, ਆਹ ਮੂੰਹ ਤੇ ਥੱਪਣ ਵਾਲਾ ਪਾਊਡਰ ਪੂਡਰ ਸੌ ਕੁਛ ਲਿਆਈ।
ਹਾਂ, ਹਾਏ ਹਾਏ ਭਈ, ਆਹ ਤਾਂ ਤੁਹਾਡੇ ਨਜਾਇਜ਼ ਖਰਚੇ ਨੇ। ਹੈਂ, ਵਰਤ ਰੱਖਣਾ ਹੁੰਦਾ ਸਾਦਾ ਸਿੱਧਾ ਹੁੰਦਾ ਵੀ ਤੁਸੀਂ ਰੱਖ ਲਓ ਆ।
ਬਾਈ 1500 ਦੀ ਤਾਂ ਬਾਈ ਉਹ ਸਾਨਣੀ ਜੀ ਲਿਆਈ ਕਿ ਮੂੰਹ ਦੇਖੋ, ਦਿਖਾਉਣਾ ਤੈਨੂੰ ਮੈਂ ਮੂੰਹ, ਮੈਂ ਦਿਖਾਉਣਾ ਤੈਨੂੰ ਮੂੰਹ।
ਖੜ ਜਾ ਨਾ, ਸੁੱਕੀ ਨਹੀਂ, ਜਿਹਨੇ ਮੂੰਹ ਦੇਖਣਾ ਤਾਂ ਆਟੇ ਵਾਲੀ ਛਾਲਣੀ ਚ ਦੇਖ ਲੈਂਦੀ ਆ ਜਾ ਵੱਡੀਏ।
ਮੱਚੀ ਹੋਈ ਹੈ ਭੈਣੇ ਜਾਣ ਨੀ ਮੈਨੂੰ ਸੀਗਾ ਮਾੜਾ ਹੁੰਦਾ, ਦੀਵਾ ਕਿੱਥੇ ਧਰੂਗੀ?
ਚੱਲ ਕੋਈ ਨਾ, ਆ ਦੇਖ।
ਗੋਟਾ ਪੱਟੀ ਲੱਗਿਆ ਹੋਇਆ ਉਹਨੂੰ ਜਾਣ।
ਮਰ ਤਾਂ ਆ ਜਗਾ ਲਾ ਦੋ ਹੱਥ, ਮੇਰੇ ਤਾਂ ਵਰਤ ਹੀ ਨਾ ਰੱਖ, ਨਾ ਰੱਖ, ਮੇਰੀ ਤਾਂ ਉਮਰ ਘਟਾਤੀ ਤੈਂ ਤੇਰੇ ਵਰਤ ਨੇ।
ਮੇਰੀ ਗੱਲ ਸੁਣ ਬਾਈ, ਕੋਈ ਨਾ ਹਨਾ, ਦੇਖ ਨਹੀਂ ਤੇਰੇ ਬਾਈ ਨੇ ਵੀ ਤਾਂ ਮੈਨੂੰ 500 ਰੁਪਏ ਦਿੱਤਾ ਸੀ, ਆਹ ਸੂਟ ਲਈ ਤੀ 500 ਦਾ, ਮੈਂ ਹੋਰ ਦੱਸ ਕੀ ਕਰਾਂ? 200 ਰੁਪਏ ਵੱਧ ਦੇਤਾ ਉਹਨੇ ਮੈਨੂੰ। ਗਲਤੀ ਨਹੀਂ ਕਰਨੀ ਇਹ ਜਿਹੀ, ਵਾਧੂ ਪੈਸੇ ਖਰਚੀ ਜਾਂਦੇ ਨੇ। ਆ ਸਾਡੇ ਵਾਲੇ ਦਾ ਵੀ ਤਾਂ ਮੈਂ ਵਰਤ ਰੱਖਿਆ ਹੀ ਆ, 500 ਚ ਰੱਖ ਲਿਆ, 200 ਰੁਪਏ ਦਿੱਤਾ ਸੀ ਉਹਨੇ।
ਸਿੱਖ ਲੈ, ਸਿੱਖ ਲੈ, ਸੁੱਟ ਲੈ ਕਿਸੇ ਤੋਂ ਸਿੱਖ ਲੈ।
ਹਾਂ, ਹੁਣ ਆਏ ਨਹੀਂ ਕਰਦੇ ਹੁੰਦੇ। ਜਾ ਜਾ ਕੇ ਸ਼ਗਨ ਵਿਹਾਰ ਕਰਨ ਵਾਲੇ ਕੱਪੜੇ ਸਾਂਭਦੇ, ਹੁਣ ਨਾ ਲੜੀ ਮੁੰਡਿਆ।
ਬਸ ਬਿਹਾਰ ਹੀ ਨੇ ਬਾਈ।
ਹਾਂ।
ਮੈਂ ਤਾਂ ਰੋਟੀ
ਡੰਗਰਾਂ ਵਾਂਗੂ ਤਿਉਹਾਰ ਵੀ ਖਰਾਬ ਕਰਦਾ ਨੇ ਅਗਲੇ ਦਾ।
ਮੇਰੀ
ਸਿੱਖ ਲੈ ਕੁਛ, ਲੋਕਾਂ ਨੂੰ ਦੇਖ ਦੇਖ ਨਹੀਂ ਆਪਦਾ ਉਹ ਕਰੀ ਜਾਂਦੇ, ਲੋਕ ਤਾਂ ਬਾਹਲਾ ਕੁਝ ਕਰਦੇ ਹੁੰਦੇ ਨੇ। ਜਾਂ ਰੋਟੀ ਰੂਟੀ ਬਣਾ ਲੈ, ਨਾਲੇ ਖਾ ਲਈ ਨਾਲੇ ਡੱਫ ਲਈ ਆਪ।
ਐਸੇ ਤੋਂ ਸਿੱਖ ਕੇ ਤਾਂ ਰੱਖਿਆ।
ਸਤਿ ਸ਼੍ਰੀ ਅਕਾਲ ਜੀ। ਭੈਣ Lovepreet Labho ਦੇ ਚੈਨਲ ਤੇ ਇਹ ਵੀਡੀਓ ਤੁਸੀਂ ਦੇਖ ਰਹੇ ਹੋ। ਇਹ ਵੀਡੀਓ ਦੇ ਵਿੱਚ ਕਈ ਲੋਕ ਕਹਿਣਗੇ ਵੀ ਆਪਦੀ ਬਦਨਾਮੀ ਵੀ ਘੋਟਣਗੇ ਹਨਾ, ਤੇ ਉਹ ਚੀਜ਼ ਨਾ ਕਰਿਓ, ਕਿਉਂਕਿ ਇੱਕ ਕਮੇਡੀ ਵੀਡੀਓ ਸੀ, ਐਂਟਰਟੇਨਮੈਂਟ ਪਰਪਸ ਲਈ ਬਣਾਈ ਹੈ ਤੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰੀ ਹੈ ਵੀ ਜਿਹੜੇ ਤਿੱਥ ਤਿਉਹਾਰ ਬਣੇ ਆ, ਉਹ ਪਰਿਵਾਰ 'ਚ ਰਲ ਮਿਲ ਕੇ ਆਪਸੀ ਪਿਆਰ ਨਾਲ ਨਿਭਾਉਣ ਵਾਸਤੇ ਬਣੇ, ਨਾ ਕਿ ਖਰਚੇ ਕਰਨ ਨੂੰ। ਕਈ ਮੇਰੀਆਂ ਭੈਣਾਂ ਤਿਉਹਾਰਾਂ ਦੇ ਨਾਂ ਤੇ ਵੀ ਖਰਚੇ ਕਰਦੇ ਆ ਕਈ, ਜਿਵੇਂ ਹੁਣ ਮੇਰੇ ਭਾਈ ਮੂਹਰੇ ਦੀਵਾਲੀ ਦੁਸਹਿਰਾ ਆਊਗਾ, ਉਹ ਇੱਕ ਬਸ ਤਿਉਹਾਰਾਂ ਦੇ ਨਾਂ ਨੂੰ ਬਦਨਾਮੀ ਕਰਕੇ ਮੀਟ ਸ਼ਰਾਬਾਂ ਪੀਂਦੇ, ਉਹ ਵੀ ਮਾੜੀ ਗੱਲ ਹੈ। ਤੇ ਭੈਣਾਂ ਹੁਣ ਕੀ ਕਰਦੀਆਂ ਨੇ, ਆ ਮੂਹਰੇ ਵਰਤਾਂ ਦਾ ਬਹਾਨਾ ਲਾ ਕੇ ਆਹ ਸੂਟ ਆਹ ਫਲਾਨਾ ਤੇ ਉਹ ਚੀਜ਼ਾਂ ਬਣੀਆਂ ਆਈਆਂ ਨੇ, ਪਰ ਮਤਲਬ ਕਿ ਸਾਦਾ ਜਿੰਨਾ ਆਪਾਂ ਰੱਖੀਏ ਆਪਣਾ ਪਰਿਵਾਰ ਵੀ ਸੁਖੀ ਰਹੂਗਾ। ਇੱਕ ਮੈਸੇਜ ਵੀ ਦੇਣ ਦੀ ਕੋਸ਼ਿਸ਼ ਕਰੀਏ ਕਿ ਐਂਟਰਟੇਨਮੈਂਟ ਪਰਪਸ ਦੀ ਵੀਡੀਓ ਲੈ ਕੇ ਆਏ ਆ, ਨਾ ਕਿ ਕੋਈ ਕਮੈਂਟਾਂ ਦੇ ਵਿੱਚ ਆਪਦੇ ਹੀ ਹਿਰਦੇ ਨਾ ਵਲੂੰਧਰਿਓ ਕੋਈ। ਸੋ ਅੱਗੇ ਗੱਲ ਭਾਈ ਲਵਪ੍ਰੀਤ ਭੈਣ ਆਪ ਹੀ ਕਰੂਗੀ।
ਹਾਂਜੀ, ਵੀਡੀਓ ਸਾਰੀ ਦੇਖਿਓ ਤੇ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ।
ਹਾਂਜੀ, ਤੇ ਅੱਗੇ ਵੀ ਵੀਡੀਓ ਆਉਣਗੀ ਕੰਟੀਨਿਊ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.
ਸਤਿ ਸ਼੍ਰੀ ਅਕਾਲ।